ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਸਾਖੀ ਮੇਰੇ ਉਹਨਾਂ ਵੀਰਾਂ ਭੈਣਾਂ ਲਈ ਆ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਪੂਰਨ ਵਿਸ਼ਵਾਸ ਰੱਖਦੇ ਆ, ਜਿਹੜੇ ਕਦੇ-ਕਦੇ ਇਹ ਸੋਚਦੇ ਨੇ ਕਿ ਕਾਸ਼ ਕਿਤੇ ਐਸਾ ਸਮਾਂ ਬਣਦਾ ਅਸੀਂ ਵੀ ਗੁਰੂ ਸਾਹਿਬਾਂ ਦੇ ਸਮੇਂ ਵਿੱਚ ਪੈਦਾ ਹੋਏ ਹੁੰਦੇ, ਸਾਨੂੰ ਵੀ ਉਹ ਵਡਭਾਗਾ ਸਮਾਂ ਮਿਲ ਸਕਦਾ, ਅਸੀਂ ਉਹਨਾਂ ਦੇ ਪ੍ਰਤੱਖ ਦਰਸ਼ਨੇ ਦੀਦਾਰ ਕਰ ਸਕਦੇ ਹੁੰਦੇ। ਸੱਚ ਜਾਣਿਓ, ਅੱਜ ਦੀ ਜਿਹੜੀ ਸਾਖੀ ਆ ਨਾ, ਇਹਨੂੰ ਤੁਸੀਂ ਅਗਰ ਅੰਤ ਤੱਕ ਸੁਣੋਗੇ ਤੁਸੀਂ ਵੀ ਉਸ ਸਮੇਂ ਦੇ ਵਿੱਚ ਪਹੁੰਚ ਜਾਓਗੇ। ਤੇ ਤੁਸੀਂ ਜੇ ਦਿਲ ਕਰਕੇ ਮਨ ਕਰਕੇ ਇਸ ਸਾਖੀ ਨੂੰ ਸੁਣੋਗੇ ਤਾਂ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨ ਜ਼ਰੂਰ ਦੀਦਾਰੇ ਹੋਣਗੇ। ਸੋ ਇਹਦੇ ਲਈ ਆਪਣੇ ਮਨ ਨੂੰ ਇਕਾਗਰ ਕਰਕੇ ਤੇ ਆਪਣੀ ਸੁਰਤ ਨੂੰ ਥੋੜ੍ਹਾ ਜਿਹਾ ਮੇਰੇ ਨਾਲ ਪਿੱਛੇ ਲੈ ਕੇ ਚੱਲੋ ਜੀ। ਆਪਾਂ ਕਾਫੀ ਸਮਾਂ ਪਿੱਛੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਹ ਘਟਨਾ ਕਸ਼ਮੀਰ ਦੀ ਹੈ ਜੀ, ਕਾਫੀ ਸਦੀਆਂ ਸਾਲ ਪਹਿਲਾਂ ਦੀ ਗੱਲ ਹੈ ਕਿ ਜਿਹੜਾ ਕਸ਼ਮੀਰ ਹੈ ਉਹਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜਿਹਦਾ ਨਾਮ ਹੈ ਜੀ ਸੇਵਾਦਾਸ। ਬਹੁਤ ਹੀ ਨੇਕ ਦਿਲ ਦਾ ਬੰਦਾ, ਕਰਮ ਧਰਮ ਕਰਨ ਵਾਲਾ, ਬਹੁਤ ਸੋਹਣੇ ਤਰੀਕੇ ਨਾਲ। ਉਹਦੇ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਜਿਹਦਾ ਨਾਮ ਹੈ ਸੇਵਾਦਾਸ। ਬਹੁਤ ਹੀ ਨੇਕ ਦਿਲ ਦਾ ਬੰਦਾ, ਕਰਮ ਧਰਮ ਕਰਨ ਵਾਲਾ, ਬਹੁਤ ਸੋਹਣੇ ਤਰੀਕੇ ਨਾਲ ਆਪ ਦੀ ਜ਼ਿੰਦਗੀ ਦਾ ਨਿਰਵਾਹ ਕਰਦਾ ਜੀ। ਉਹਦੇ ਪਰਿਵਾਰ ਵਿੱਚ ਇੱਕ ਉਹਦੀ ਪਤਨੀ ਤੇ ਇੱਕ ਉਹਦੀ ਮਾਤਾ ਜਿਹਦਾ ਨਾਮ ਹੈ ਭਾਗਭਰੀ। ਇਹ ਜਿਹੜਾ ਸੇਵਾਦਾਸ ਹੈ ਨਾ, ਇਹ ਦਸਾਂ ਨਹੁੰਆਂ ਦੀ ਕਿਰਤ ਕਰਦਾ, ਧਰਮ ਦੇ ਵਿੱਚ ਆਪਣਾ ਜਿਹੜੇ ਖਿਆਲਾਤ ਰੱਖਦਾ, ਸੁਰਤ ਰੱਖਦਾ, ਸੋਚਦਾ ਕਿ ਮੈਂ ਇਸ ਵਾਰ ਕੰਮ ਧੰਦੇ ਤੋਂ ਵਿਹਲਾ ਹੋ ਕੇ ਜਿੰਨੇ ਵੀ ਤੀਰਥ ਸਥਾਨ ਨੇ ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਆਵਾਂਗਾ। ਉਹ ਸੋ ਸਬੱਬ ਬਣਦਾ ਕਿ ਉਹ ਪਿੰਡ ਦੇ ਜਿਹੜੇ ਕੁਝ ਲੋਕ ਜਾ ਰਹੇ ਹੁੰਦੇ ਆ ਉਹਨਾਂ ਦੇ ਨਾਲ ਕਾਫਲੇ ਦੇ ਨਾਲ ਤੀਰਥ ਸਥਾਨ ਦੀ ਯਾਤਰਾ ਕਰਨ ਲਈ ਚਲਾ ਜਾਂਦਾ। ਕਹਿੰਦੇ ਨੇ ਜਿੰਨੇ ਵੀ ਮੰਨੇ ਪ੍ਰਮੰਨੇ ਉਸ ਸਮੇਂ ਦੇ ਤੀਰਥ ਸਥਾਨ ਸੀ ਉਹ ਸਭ ਦੇ ਦਰਸ਼ਨੀ ਦੀਦਾਰ ਕਰਦਾ, ਉੱਥੇ ਜਾ ਕੇ ਨਤਮਸਤਕ ਹੁੰਦਾ, ਤਨੋਂ ਮਨੋਂ ਸੇਵਾ ਵੀ ਕਰਦਾ। ਤੇ ਜਦੋਂ ਵਾਪਸ ਆਉਂਦਾ ਤਾਂ ਉਹਨੂੰ ਕਿਸੇ ਤੋਂ ਪਤਾ ਲੱਗਦਾ ਕਿ ਇੱਕ ਹੋਰ ਨਵਾਂ ਤੀਰਥ ਜਿਹੜਾ ਹੈਗਾ ਵਾ ਨਾ, ਉਹ ਪੈਦਾ ਹੋਇਆ, ਪ੍ਰਗਟ ਹੋਇਆ, ਜਿਹਨੂੰ ਲੋਕ ਹਰੀ ਦਾ ਮੰਦਰ, ਹਰਮੰਦਰ ਸਾਹਿਬ ਕਹਿੰਦੇ ਆ। ਉਹਦੇ ਮਨ ਵਿੱਚ ਆਉਂਦਾ ਕਿ ਇਸ ਵਾਰ ਜਿੱਥੇ ਮੈਂ ਐਨੇ ਤੀਰਥ ਸਥਾਨਾਂ ਦੇ ਦਰਸ਼ਨ ਕਰਨ ਲਈ ਕਿਉਂ ਨਾ ਜਾਂਦਾ ਹੋਇਆ ਇਸ ਨਵੇਂ ਤੀਰਥ ਅਸਥਾਨ ਦੇ ਦਰਸ਼ਨ ਵੀ ਕਰ ਲਾਂ। ਇਹ ਗੱਲ ਹੈ ਅੰਮ੍ਰਿਤਸਰ ਦੀ, ਜਿਹੜੇ ਆਪਾਂ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਦੇ ਹਾਂ।
ਉਹਦਾ ਉਹਨੂੰ ਵੇਰਵਾ ਮਿਲਦਾ ਜੀ। ਸੋ ਇਹ ਸੋਚਦਾ ਤੇ ਵਾਪਸ ਜਦੋਂ ਆ ਰਿਹਾ ਹੁੰਦਾ ਤੇ ਰਸਤਾ ਕਾਫੀ ਲੰਬਾ ਹੁੰਦਾ, ਪੰਜਾਬ ਦੇ ਵਿੱਚੋਂ ਦੀ ਇਹਨੇ ਲੰਘ ਕੇ ਜਾਣਾ ਹੁੰਦਾ ਤੇ ਆਉਂਦੇ ਆਉਂਦੇ ਜਿਵੇਂ ਆਪਣੇ ਵੀ ਮਨ ਦੇ ਵਿੱਚ ਆਪਾਂ ਕਈ ਜਿਹੜੀਆਂ ਵਿਉਂਤਾਂ ਬਣਾਉਂਦੇ ਨੇ ਨਾ ਤੇ ਟੋਨੇ ਆ, ਜਿਹੜੇ ਸਫ਼ਰ ਦੀ ਥਕਾਵਟ ਹੁੰਦੀ ਏ, ਦਿਨ ਵੀ ਕਾਫੀ ਲੰਘ ਚੁੱਕੇ ਹੁੰਦੇ ਆ, ਪਰਿਵਾਰ ਦੀ ਵੀ ਫਿਕਰ ਹੁੰਦੀ ਆ, ਵੀ ਸੋਚਦਾ ਚਲੋ ਇਸ ਵਾਰ ਨਹੀਂ ਫੇਰ ਕਿਸੇ ਵਾਰ ਸਹੀ, ਜਦੋਂ ਆਵਾਂਗੇ ਅਗਲੀ ਵਾਰ ਉਦੋਂ ਦਰਸ਼ਨ ਕਰ ਲਵਾਂਗੇ। ਇਸ ਤਰ੍ਹਾਂ ਇਹ ਵੀ ਜਾ ਰਿਹਾ ਹੁੰਦਾ ਜੀ। ਤੇ ਉਸ ਤੋਂ ਬਾਅਦ ਕੀ ਹੁੰਦਾ ਵੇ, ਇਹ ਆਪਣੇ ਘਰ ਆ ਜਾਂਦਾ। ਰਸਤੇ ਦੇ ਵਿੱਚ ਇੱਕ ਘਟਨਾ ਹੁੰਦੀ ਹੈ ਇਹਦੇ ਨਾਲ, ਉਹਦਾ ਜ਼ਿਕਰ ਜਿਹੜਾ ਆਪਾਂ ਫੇਰ ਕਰਾਂਗੇ। ਹੁਣ ਕੀ ਹੁੰਦਾ ਜੀ, ਇਹ ਘਰ ਆ ਜਾਂਦਾ ਤੇ ਜਿਹੜਾ ਆਪਣਾ ਜੀਵਨ ਆ ਪਹਿਲਾਂ ਦੀ ਤਰ੍ਹਾਂ ਬਿਤਾਉਣ ਲੱਗ ਜਾਂਦਾ। ਹੁਣ ਇਹਦੀ ਜਿਹੜੀ ਮਾਤਾ ਭਾਗ ਭਰੀ ਆ, ਉਹ ਦੇਖਦੀ ਆ ਕਿ ਜਿਹੜਾ ਮੇਰਾ ਪੁੱਤਰ ਏ 24 ਘੰਟੇ ਹਾਸਾ ਮਖੌਲ ਕਰਨ ਵਾਲਾ ਸੀ, ਕਾਫੀ ਨਟਖਟ ਸੀ, ਚੰਚਲ ਸੁਭਾਅ ਦਾ ਸੀ, ਘਰ ਵਿੱਚ ਰੌਣਕਾਂ ਲਾਈ ਰੱਖਦਾ ਸੀ, ਉਹ ਹੁਣ ਥੋੜਾ ਗੰਭੀਰ ਤੇ ਥੋੜਾ ਸ਼ਾਂਤ ਤੇ ਥੋੜਾ ਚੁੱਪ-ਚੁੱਪ ਰਹਿਣ ਲੱਗ ਗਿਆ ਏ। ਮਾਤਾ ਪਹਿਲਾਂ ਇੱਕ ਦੋ ਦਿਨ ਸੋਚਦੀ ਏ ਸ਼ਾਇਦ ਇਹਨੂੰ ਸਫ਼ਰ ਦੀ ਥਕਾਵਟ ਹੋ ਗਈ ਹੋਵੇ ਮੇਰੇ ਪੁੱਤਰ ਨੂੰ ਤਾਂ, ਪਰ ਮਾਂ ਦੀ ਜਿਹੜੀ ਸੁਰਤ ਆ ਕੁਝ ਵੀ ਕਰਦੀ ਆ ਉਹ ਆਪਣੇ ਪੁੱਤਰ ਦੇ ਵਿੱਚ ਹੀ ਰਹਿੰਦੀ ਆ, ਕਿਉਂਕਿ ਮਾਂ ਦੀਆਂ ਆਂਦਰਾਂ ਹੁੰਦੀਆਂ ਜੀ। ਆਪਣੇ ਪਰਿਵਾਰਾਂ ਵਿੱਚ ਆਪਾਂ ਦੇਖਦੇ ਆ ਕਿ ਬੱਚੇ ਨੂੰ ਕੋਈ ਦੁੱਖ, ਕੋਈ ਤਕਲੀਫ ਹੋਵੇ, ਕੋਈ ਉਹਦੇ ਸੁਭਾਅ ਦੇ ਵਿੱਚ ਤਬਦੀਲੀ ਆਵੇ ਤਾਂ ਸਾਰਿਆਂ ਤੋਂ ਪਹਿਲਾਂ ਪਰਿਵਾਰ ਦੇ ਜਿਹੜੇ ਜੀਅ ਹੁੰਦੇ ਨਾ ਉਹਨਾਂ ਨੂੰ ਪਤਾ ਲੱਗਦਾ, ਪਰ ਉਹਨਾਂ ਤੋਂ ਪਹਿਲਾਂ ਮਾਂ ਨੂੰ ਪਤਾ ਲੱਗ ਜਾਂਦਾ। ਉਹਦੀ ਮਾਂ ਜੋ ਸੀ ਦੇਖਦੀ ਹੈ ਪਰ ਪੁੱਛਣ ਦਾ ਹੌਸਲਾ ਨਹੀਂ ਕਰਦੀ, ਸੋਚਦੀ ਏ ਪੁੱਛਾਂ ਨਾ ਪੁੱਛਾਂ। ਫਿਰ ਇੱਕ ਦਿਨ ਜਦੋਂ ਪੁੱਤਰ ਉਹਦਾ ਆਪਣੇ ਕੰਮ ਤੇ ਗਿਆ ਹੁੰਦਾ, ਆਪਦੀ ਨੂੰਹ ਨੂੰ ਕੋਲ ਬਿਠਾਉਂਦੀ ਏ, ਉਹਨੂੰ ਪੁੱਛਦੀ ਏ, ਧੀਏ ਤੈਨੂੰ ਪਤਾ ਸੇਵਾਦਾਸ ਨੂੰ ਕੀ ਹੋ ਗਿਆ? ਇਹ ਹੁਣ ਜਿੱਦੇ ਦਾ ਤੀਰਥ ਸਥਾਨ ਤੋਂ ਆਇਆ ਯਾਤਰਾ ਕਰਕੇ, ਇਹ ਇੰਨਾ ਚੁੱਪ-ਚੁੱਪ ਇੰਨਾ ਗੰਭੀਰ ਕਿਉਂ ਰਹਿੰਦਾ ਏ? ਉਹ ਕਹਿੰਦੀ ਮਾਤਾ ਜੀ ਮੈਨੂੰ ਵੀ ਨਹੀਂ ਪਤਾ। ਕਹਿੰਦੀ ਤੁਹਾਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਸੁੱਤੇ ਹੁੰਨੇ ਆ, ਇਹ ਪਹਿਰ ਰਾਤ ਉੱਠ ਜਾਂਦੇ ਆ, ਇਸ਼ਨਾਨ ਕਰਦੇ ਆ, ਪਤਾ ਨਹੀਂ ਕੀ ਮੰਤਰ ਪੜ੍ਹਦੇ ਰਹਿੰਦੇ ਆ। ਉਹ ਕਹਿੰਦੀ ਮੈਨੂੰ ਵੀ ਕਾਫੀ ਚਿੰਤਾ ਹੋ ਰਹੀ ਆ, ਮੈਂ ਵੀ ਇੱਕ ਦੋ ਵਾਰੀ ਪੁੱਛਣ ਦਾ ਯਤਨ ਕੀਤਾ ਪਰ ਉਹਨਾਂ ਨੇ ਮੈਨੂੰ ਸਪਸ਼ਟ ਤੌਰ ਤੇ ਕੁਝ ਦੱਸਣਾ ਨਹੀਂ ਕੀਤਾ। ਸੋ ਮਾਵਾਂ ਧੀਆਂ ਏਦਾਂ ਗੱਲਾਂ ਬਾਤਾਂ ਕਰਦੀਆਂ। ਉਹ ਕਹਿੰਦੀ ਮਾਤਾ ਜੀ ਮੈਨੂੰ ਲੱਗਦਾ ਉਹ ਤੁਹਾਨੂੰ ਹਰ ਗੱਲ ਦੱਸਦੇ ਆ ਤੇ ਇਹ ਗੱਲ ਵੀ ਤੁਹਾਨੂੰ ਜ਼ਰੂਰ ਦੱਸਣਗੇ, ਤੁਹਾਡਾ ਬਹੁਤ ਸਤਿਕਾਰ ਕਰਦੇ ਆ, ਤੁਹਾਡੀ ਗੱਲ ਮੋੜਨਗੇ ਨਹੀਂ, ਤੁਸੀਂ ਇੱਕ ਵਾਰ ਉਹਨਾਂ ਨੂੰ ਅੱਜ ਪੁੱਛ ਕੇ ਵੇਖੋ। ਮਾਤਾ ਕਹਿੰਦੀ ਠੀਕ ਏ ਧੀਏ, ਅੱਜ ਆਥਣੇ ਨੂੰ ਜਦੋਂ ਸੇਵਾਦਾਸ ਆਊਗਾ ਰੋਟੀ ਪਾਣੀ ਛਕਣ ਤੋਂ ਬਾਅਦ ਜਦੋਂ ਮੇਰੇ ਕੋਲ ਆਉਂਦਾ ਨਾ, ਮੈਂ ਉਦੋਂ ਉਹਨੂੰ ਇਹ ਗੱਲ ਜ਼ਰੂਰ ਪੁੱਛਾਂਗੀ। ਜਦੋਂ ਰਾਤ ਨੂੰ ਮੇਰੇ ਚਰਨ ਘੁੱਟਣ ਆਉਂਦਾ, ਮੇਰੀ ਸੇਵਾ ਕਰਨ ਆਉਂਦਾ, ਮੈਂ ਪੱਕਾ ਉਦੋਂ ਪੁੱਛੂੰਗੀ। ਚਲੋ ਜੀ ਸ਼ਾਮ ਹੁੰਦੀ ਆ, ਸੇਵਾਦਾਸ ਘਰੇ ਆਉਂਦਾ, ਸਾਰਾ ਪਰਿਵਾਰ ਲੰਗਰ ਪ੍ਰਸ਼ਾਦਾ ਛਕਦਾ, ਮਾਤਾ ਕੋਲੇ ਕੁਝ ਸਮਾਂ ਉਹ ਗੁਜ਼ਾਰਦਾ, ਉਹਨਾਂ ਦੀ ਸੇਵਾ ਕਰਦਾ, ਕਿਉਂਕਿ ਬਹੁਤ ਹੀ ਲਾਇਕ ਪੁੱਤਰ ਆ। ਤੇ ਫਿਰ ਗੱਲਾਂ ਗੱਲਾਂ ਦੇ ਵਿੱਚ ਮਾਤਾ ਜੀ ਪੁੱਛਣਾ ਕਰਦੀ ਏ, ਕਹਿੰਦੀ ਪੁੱਤ ਇੱਕ ਤੈਨੂੰ ਗੱਲ ਪੁੱਛਾਂ, ਸੱਚੋ ਸੱਚ ਦੱਸੇਗਾ? ਸੇਵਾਦਾਸ ਕਹਿੰਦਾ, ਹਾਂਜੀ ਮਾਤਾ ਜੀ ਪੁੱਛੋ। ਕਹਿੰਦੀ, ਬੇਟਾ ਜੀ ਤੁਸੀਂ ਜਦੋਂ ਦੇ ਆਏ ਹੋ ਤੀਰਥ ਸਥਾਨ ਤੋਂ ਮੈਂ ਦੇਖ ਰਹੀ ਹਾਂ, ਤੁਸੀਂ ਨਾ ਪਹਿਲਾਂ ਵਾਂਗੂ ਗੱਲਾਂ ਕਰਦੇ ਹੋ, ਨਾ ਪਹਿਲਾਂ ਵਾਂਗੂ ਹਾਸਾ ਮਖੌਲ ਕਰਦੇ ਹੋ, ਨਾ ਤੁਸੀਂ ਪਹਿਲਾਂ ਵਾਂਗੂ ਘਰ ਦੇ ਵਿੱਚ ਰੌਣਕਾਂ ਲਾਉਂਦੇ ਹੋ, ਕਾਫੀ ਗੰਭੀਰ ਰਹਿੰਦੇ ਹੋ। ਤੇ ਮੈਨੂੰ ਪਤਾ ਲੱਗਿਆ ਵੇ ਕਿ ਤੁਸੀਂ ਅੱਧੀ ਰਾਤ ਨੂੰ ਉੱਠ ਜਾਂਦੇ ਹੋ, ਇਸ਼ਨਾਨ ਕਰਦੇ ਹੋ, ਕੁਝ ਮੰਤਰ ਪੜ੍ਹਦੇ ਰਹਿੰਦੇ ਹੋ, ਜਾਂ ਫਿਰ ਆਪਣੀ ਹੀ ਧੁਨ ਵਿੱਚ ਫਿਰਦੇ ਰਹਿੰਦੇ ਹੋ। ਸਾਰਾ ਦਿਨ ਤੁਸੀਂ ਬਿਲਕੁਲ ਘੱਟ ਤੋਂ ਘੱਟ ਬੋਲਦੇ ਹੋ। ਕੀ ਕੋਈ ਤਕਲੀਫ ਹੈ ਬੇਟਾ ਜੀ? ਕੀ ਤੀਰਥ ਸਥਾਨ ਤੇ ਜਦੋਂ ਤੁਸੀਂ ਗਏ ਸੀ ਉੱਥੇ ਕੁਝ ਵਾਪਰ ਗਿਆ ਏ? ਪੁੱਤ ਮੈਨੂੰ ਤੁਸੀਂ ਦੱਸੋ ਕੀ ਤਕਲੀਫ ਆ, ਜਾਂ ਕੋਈ ਸਰੀਰਕ ਕਸ਼ਟ ਆ? ਤਾਂ ਸੇਵਾਦਾਸ ਕਹਿੰਦਾ, ਨਹੀਂ ਮਾਤਾ ਜੀ, ਕੋਈ ਸਰੀਰਕ ਕਸ਼ਟ ਨਹੀਂ ਮੈਨੂੰ, ਮੈਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਚਿੰਤਾ ਨਾ ਕਰੋ। ਮਾਤਾ ਕਹਿੰਦੀ, ਪੁੱਤਰ ਕੋਈ ਪਰੇਸ਼ਾਨੀ ਆ ਤਾਂ ਮੈਨੂੰ ਦੱਸ, ਮੈਂ ਤੇਰੀ ਮਾਂ ਹਾਂ ਪੁੱਤਰ, ਮੈਨੂੰ ਤੇਰੀ ਚਿੰਤਾ ਵਾ, ਤੂੰ ਦੱਸ, ਤੂੰ ਗਿਆ ਸੀ ਉੱਥੇ ਕੁਝ ਹੋ ਗਿਆ ਏ? ਸੇਵਾਦਾਸ ਫਿਰ ਮਾਤਾ ਨੂੰ ਕਹਿੰਦਾ, ਇੱਕ ਲੰਮਾ ਸਾਹ ਲੈ ਕੇ ਕਹਿੰਦਾ, ਹਾਂਜੀ ਮਾਤਾ ਜੀ, ਤੀਰਥ ਯਾਤਰਾ ਤੇ ਜਦੋਂ ਇਸ ਵਾਰ ਮੈਂ ਗਿਆ ਉੱਥੇ ਕੁਝ ਘਟਨਾ ਵਾਪਰੀ। ਮਾਤਾ ਥੋੜਾ ਜਿਹਾ ਘਬਰਾ ਜਾਂਦੀ, ਕਹਿੰਦੀ, ਛੇਤੀ ਦੱਸ ਸੇਵਾਦਾਸ ਕੀ ਹੋਇਆ ਸੀ? ਪੁੱਤਰਾ ਉੱਥੇ ਕਹਿੰਦਾ, ਉੱਥੇ ਮਾਤਾ ਜੀ ਜਦੋਂ ਮੈਂ ਇਸ ਵਾਰ ਤੀਰਥ ਯਾਤਰਾ ਕਰਨ ਗਿਆ, ਮੈਂ ਸਾਰੇ ਤੀਰਥ ਸਥਾਨਾਂ ਤੇ ਨਤਮਸਤਕ ਹੋਇਆ, ਸੇਵਾ ਕੀਤੀ, ਉੱਥੇ ਭਜਨ ਬੰਦਗੀ ਕੀਤੀ। ਵਾਪਸ ਜਦੋਂ ਮੈਂ ਆ ਰਿਹਾ ਸੀ ਤਾਂ ਇਸ ਤਰ੍ਹਾਂ ਮੈਨੂੰ ਪਤਾ ਲੱਗਿਆ ਵੀ ਕੋਈ ਹਰਿਮੰਦਰ ਕਰਕੇ ਇੱਕ ਨਵਾਂ ਤੀਰਥ ਸਥਾਨ ਜਿਹੜਾ ਸਥਾਨ ਆ ਉਹ ਪ੍ਰਗਟ ਹੋਇਆ ਆ, ਉੱਥੇ ਵੀ ਕਾਫੀ ਲੋਕ ਜਾਂਦੇ ਨੇ, ਕਾਫੀ ਸ਼ਰਧਾ ਰੱਖਦੇ ਨੇ। ਪਹਿਲਾਂ ਤਾਂ ਮੈਂ ਸੋਚਿਆ ਕਿ ਮੈਂ ਵੀ ਇਸ ਵਾਰ ਜਾਂਦਾ ਹੋਇਆ ਜਦੋਂ ਪੰਜਾਬ ਦੇ ਵਿੱਚੋਂ ਦੀ ਹੋ ਕੇ ਜਾਊਂਗਾ, ਕਿਉਂਕਿ ਸੰਗਤ ਜੀ ਜਿਹੜਾ ਕਸ਼ਮੀਰ ਦਾ ਰਸਤਾ ਸੀ ਤੇ ਤੀਰਥ ਸਥਾਨ ਦਾ ਸੀ, ਇਹਦੇ ਵਿਚਾਲੇ ਪੰਜਾਬ ਹੋ ਕੇ ਹੀ ਜਾਣਾ ਪੈਂਦਾ ਸੀ। ਕਹਿੰਦਾ ਬਾਅਦ ਵਿੱਚ ਕਾਫੀ ਰੁਝੇਵਿਆਂ ਦੇ ਕਰਕੇ, ਸਫ਼ਰ ਦੀਆਂ ਔਖਿਆਈਆਂ ਕਰਕੇ, ਕਠਿਨਾਈਆਂ ਕਰਕੇ ਮੈਂ ਸੋਚਿਆ ਕਿ ਚਲੋ ਫੇਰ ਕਦੇ ਚਲਾ ਜਾਊਂਗਾ। ਕਹਿੰਦਾ ਇਹ ਸੋਚ ਕੇ ਮੈਂ ਵਾਪਸ ਆਪਣੇ ਘਰ ਨੂੰ ਮੁੜ ਰਿਹਾ ਸੀ ਤਾਂ ਰਸਤੇ ਵਿੱਚ ਕਹਿੰਦਾ ਮੈਂ ਕੀ ਦੇਖਦਾ, ਜਦੋਂ ਜੰਗਲ ਦੇ ਰਸਤੇ ਵਿੱਚ ਮੈਂ ਆ ਰਿਹਾ, ਇੱਕ ਜਿਹੜਾ ਨਾ ਸਿਪਾਹੀ ਸੀਗਾ, ਜਿਹੜਾ ਕਹਿ ਲੋ ਕਿ ਪੂਰੇ ਉਹਦੇ ਸ਼ਸਤਰ ਪਾਏ ਹੋਏ ਸੀਗੇ, ਜੰਗੀ ਜਿਵੇਂ ਹੁੰਦੇ ਆ ਉਸ ਤਰ੍ਹਾਂ ਸਜਿਆ ਹੋਇਆ ਸੀ ਸਿਪਾਹੀ, ਤੇ ਉਹ ਉੱਥੇ ਬੈਠਾ ਕੁਝ ਬੰਦਗੀ ਕਰ ਰਿਹਾ ਸੀ। ਕਹਿੰਦਾ ਮੈਂ ਮਾਤਾ ਜੀ ਉਹਨੂੰ ਮਖੌਲ ਕਰ ਬੈਠਾ ਤੇ ਮੈਨੂੰ ਨਹੀਂ ਸੀ ਪਤਾ ਵੀ ਮੇਰਾ ਮਖੌਲ ਮੇਰੇ ਤੇ ਭਾਰੀ ਪੈ ਜਾਊਗਾ। ਹੁਣ ਮਾਤਾ ਜੀ ਜਿਹੜੀ ਉਤਸੁਕਤਾ ਸੰਗਤ ਜੀ ਉਹ ਹੋਰ ਵੱਧਦੀ ਜਾਂਦੀ ਏ, ਉਹਦੇ ਮਨ ਦੇ ਵਿੱਚ ਕਾਹਲੀਆਂ ਪੈਂਦੀਆਂ ਨੇ ਕਿ ਮੇਰੇ ਪੁੱਤਰ ਨਾਲ ਉੱਥੇ ਕੀ ਵਾਪਰਿਆ ਏ। ਪੁੱਛਦੀ ਆ, ਕੀ ਹੋਇਆ ਪੁੱਤਰ ਉੱਥੇ, ਕੀ ਮਖੌਲ ਕੀਤਾ ਸੂ?
ਕਹਿੰਦਾ, ਮਾਤਾ ਜੀ, ਮੈਂ ਉਹਨਾਂ ਨੂੰ ਪੁੱਛ ਬੈਠਾ ਕਿ ਤੁਸੀਂ ਕਹਿ ਲਵੋ ਕਿ ਜੰਗ ਦੇ ਵਿੱਚ ਜਾਣ ਵਾਲੇ ਕੋਈ ਸਿਪਾਹੀ ਹੋ ਜਾਂ ਕਿ ਤੁਸੀਂ ਯੋਧੇ ਹੋ? ਉਹਨੇ ਜਵਾਬ ਦਿੱਤਾ, ਹਾਂਜੀ, ਮੈਂ ਜੰਗ ਦੇ ਵਿੱਚ ਜਾਣ ਵਾਲਾ ਯੋਧਾ ਵੀ ਹਾਂ ਤੇ ਮੈਂ ਸੇਵਕ ਵੀ ਹਾਂ। ਮੈਂ guru ਦੀ ਭਗਤੀ ਵੀ ਕਰਦਾ ਤੇ ਮੈਂ guru ਦੇ ਲਈ ਸ਼ਸਤਰ ਚੱਕ ਕੇ ਲੜਨਾ ਵੀ ਜਾਣਦਾ। ਕਹਿੰਦਾ, ਮੈਂ ਮਖੌਲ ਕਰਤਾ ਕਿ ਸੰਤ ਕੀ ਤੇ ਸਿਪਾਹੀ ਕੀ, ਸਾਧ ਕੀ ਤੇ ਸੈਨਿਕ ਕੀ। ਕਹਿੰਦਾ, ਜਾਂ ਤਾਂ ਤੁਸੀਂ ਸਾਧ ਬਣ ਜਾਓ ਜਾਂ ਤੁਸੀਂ ਸੈਨਿਕ ਬਣ ਜਾਓ। ਸਾਧਾਂ ਦੇ ਕੋਲੇ ਤਾਂ ਅਜਿਹੇ ਵਸਤਰ ਹੁੰਦੇ ਹੀ ਨਹੀਂ, ਅਜਿਹੇ ਹਥਿਆਰ ਹੁੰਦੇ ਹੀ ਨਹੀਂ, ਉਹਨਾਂ ਨੂੰ ਇਹਨਾਂ ਦੇ ਕੋਈ ਕੰਮ ਹੀ ਨਹੀਂ। ਉਹ ਤਾਂ ਬੜੇ ਨਿਰਮਲ ਮਨ ਦੇ ਹੁੰਦੇ ਆ, ਬੜੇ ਸ਼ਾਂਤ ਮਨ ਦੇ ਹੁੰਦੇ ਆ, ਸਾਰੀਆਂ ਜਿਹੜੀਆਂ ਚੀਜ਼ਾਂ ਤੋਂ ਦੂਰ ਹੁੰਦੇ ਆ, ਨਿਰਲੇਪ ਹੁੰਦੇ ਆ। ਤੇ ਯੋਗ ਤਾਂ ਹੋ ਸਕਦਾ ਜੇਕਰ ਆਪਾਂ ਇਹਨਾਂ ਵਾਸ਼ਨਾਵਾਂ ਤੋਂ, ਇਹਨਾਂ ਚੀਜ਼ਾਂ ਤੋਂ ਦੂਰ ਰਵਾਂਗੇ। ਕਹਿੰਦਾ, ਮੈਂ ਮਖੌਲ ਕਰਦੇ ਨੇ ਉਹਨੂੰ ਛੇੜਨ ਲਈ ਕਹਿ ਦਿੱਤਾ ਤੇ ਉਹ ਅੱਗੋਂ ਕਹਿੰਦਾ, ਉਹ ਯੋਗ ਹੀ ਕੀ ਜਿਹੜਾ ਹਰ ਕੋਈ ਨਾ ਕਰ ਸਕੇ। ਕਹਿੰਦਾ, ਅੱਜ ਦੇ ਸਮੇਂ ਵਿੱਚ ਜਿਹੜੇ ਨੂੰ ਤੁਸੀਂ ਯੋਗ ਕਹਿੰਦੇ ਹੋ, ਉਹ ਤਾਂ ਇੰਨਾ ਔਖਾ ਕਰ ਦਿੱਤਾ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਕਰ ਦਿੱਤਾ। ਪੁੱਠੇ ਲਟਕਣ ਨੂੰ ਤੁਸੀਂ ਯੋਗ ਕਹਿੰਦੇ ਹੋ, ਔਖੇ ਹੋ ਕੇ ਕਠਿਨਾਈਆਂ ਦੇ ਨਾਲ ਭਗਤੀ ਬੰਦਗੀ ਕਰਨ ਨੂੰ ਤੁਸੀਂ ਯੋਗ ਕਹਿੰਦੇ ਹੋ, ਘਰ-ਬਾਰ ਛੱਡ ਕੇ, ਸਾਰਾ ਕੁਝ ਸੰਸਾਰ ਦੀਆਂ ਚੀਜ਼ਾਂ ਛੱਡ ਕੇ, ਗ੍ਰਹਿਸਥ ਜੀਵਨ ਛੱਡ ਕੇ, ਜਿਹੜਾ ਜੰਗਲਾਂ ਦੇ ਵਿੱਚ ਚੱਲ ਕੇ ਤੁਸੀਂ ਕੇਵਲ ਔਰ ਕੇਵਲ ਪ੍ਰਮਾਤਮਾ ਦਾ ਨਾਮ ਲੈਂਦੇ, ਤੁਸੀਂ ਉਹਨੂੰ ਯੋਗ ਕਹਿੰਦੇ ਹੋ। ਇਹ ਤਾਂ ਆਮ ਬੰਦਾ ਹੀ ਕਰ ਨਹੀਂ ਸਕਦਾ, ਹਰ ਕੋਈ ਕਰ ਨਹੀਂ ਸਕਦਾ। ਸੋ ਇਸ ਕਰਕੇ ਉਹ ਯੋਗ ਹੀ ਕੀ ਜਿਹੜਾ ਹਰ ਕੋਈ ਨਾ ਕਰ ਸਕੇ। ਜਿਹੜੇ ਮੇਰੇ ਗੁਰੂ ਸਾਹਿਬ ਨੇ, ਉਹਨਾਂ ਨੇ ਮੈਨੂੰ ਐਸਾ ਯੋਗ ਦੱਸਿਆ ਜਿਹੜਾ ਮੈਂ ਗ੍ਰਸਤੀ ਹੋ ਕੇ ਵੀ, ਜਿਹੜਾ ਮੈਂ ਸੈਨਿਕ ਸਿਪਾਹੀ ਹੋ ਕੇ ਵੀ ਕਰ ਸਕਦਾ। ਮੇਰੇ ਪਰਮਾਤਮਾ ਨੇ ਮੈਨੂੰ ਯੋਗ ਦਾ ਸਰਲ ਤੋਂ ਸਰਲ ਤਰੀਕਾ ਦੱਸਿਆ। ਤੇ ਅਸਲ ਜਿਹੜਾ ਯੋਗ ਆ ਨਾ, ਉਹ ਸਰਲ ਹੀ ਹੁੰਦਾ। ਪਰਮਾਤਮਾ ਨੂੰ ਪਾਉਣ ਦਾ ਜਿਹੜਾ ਰਸਤਾ, ਉਹ ਸਰਲ ਤਰੀਕੇ ਨਾਲ ਹੀ ਹੁੰਦਾ, ਨਾ ਕਿ ਕਠਿਨਾਈਆਂ ਭਰਿਆ। ਕਹਿੰਦਾ, ਮਾਤਾ ਜੀ, ਉਹਦੇ ਬੋਲ ਸੁਣ ਕੇ ਮੇਰੇ ਮਨ ਤੋਂ ਕਾਫੀ ਕਹਿ ਲੋ ਕਿ ਡੂੰਘਾ ਅਸਰ ਹੋਇਆ। ਮੈਂ ਉਹਨੂੰ ਕਿਹਾ, ਐਸਾ ਕਿਹੜਾ ਵਾ ਤੇਰਾ guru ਆ ਜਿਹੜਾ ਤੈਨੂੰ ਇਸ ਤਰੀਕੇ ਦੀ ਸਿੱਖਿਆ ਦਿੰਦਾ ਵਾ? ਉਹ ਮੈਨੂੰ ਕਹਿੰਦਾ, ਉਹ ਦੱਸਣ ਨਾਲ ਨਹੀਂ, ਉਹ ਤੂੰ ਆਪ ਪ੍ਰਤੱਖ ਦੇਖੇਗਾ। ਉਹਨਾਂ ਦੇ ਦਰਸ਼ਨ ਦੀਦਾਰ ਹੀ ਮੈਨੂੰ ਨਿਰਮਲ ਕਰ ਦੇਣਗੇ, ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇ ਦੇਣਗੇ। ਕਹਿੰਦੇ, ਮੈਨੂੰ ਜਦੋਂ ਉਹਨਾਂ ਇਹ ਗੱਲਾਂ ਕਹੀਆਂ, ਮੈਂ ਉਹਨੂੰ ਪੁੱਛਿਆ ਉਹਦੇ ਲਈ ਕਿੱਥੇ ਜਾਣਾ ਪਊਗਾ? ਤਾਂ ਉਹ ਕਹਿੰਦਾ, ਇਹ ਸੰਸਾਰ ਦਾ ਸਭ ਤੋਂ ਵੱਡਾ ਤੀਰਥ ਹੈ ਜਿਹੜੇ ਦੇ ਵਰਗਾ ਹੋਰ ਕੋਈ ਨਹੀਂ, ਜਿੱਥੇ ਹਰ ਕੋਈ ਕਹਿੰਦਾ ਏ ਕਿ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਿਆ। ਕਹਿੰਦਾ, ਉਹ ਹੈ ਹਰਿਮੰਦਰ ਸਾਹਿਬ, ਉੱਥੇ ਚੱਲ, ਉੱਥੇ ਮੈਂ ਤੈਨੂੰ ਸਾਹਿਬਾਂ ਦੇ ਦਰਸ਼ਨ ਦੀਦਾਰ ਕਰਵਾਉਣਾ ਵਾਂ, ਤੂੰ ਉਹਨਾਂ ਦੀ ਸੰਗਤ ਕਰ, ਕੁਝ ਦਿਨ ਰਹਿ ਕੇ ਤੈਨੂੰ ਵੀ ਪਤਾ ਲੱਗ ਜਾਊਗਾ ਕਿ ਕਿਵੇਂ ਅਕਾਲ ਪੁਰਖ ਵਾਹਿਗੁਰੂ ਨੂੰ ਪਾਇਆ ਜਾ ਸਕਦਾ, ਕਿਉਂਕਿ ਉਹ ਤਾਂ ਖੁਦ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੇ।
ਮਾਤਾ ਜੀ ਦੀ ਉਤਸੁਕਤਾ ਵੱਧ ਗਈ। ਮੈਂ ਉਹਦੇ ਨਾਲ ਹੋ ਚੱਲਿਆ। ਮੈਂ ਸੋਚਿਆ ਕਿ ਸ਼ਾਇਦ ਪ੍ਰਮਾਤਮਾ ਦਾ ਇਹ ਬੁਲਾਵਾ, ਮੈਨੂੰ ਜਾਣਾ ਚਾਹੀਦਾ ਵਾ। ਮੇਰੇ ਮਨ ਚੋਂ ਵਿਚਾਰ ਵੀ ਆਇਆ ਕਿ ਹੁਣ ਕਿਤੇ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਦੇਸ਼ ਭੇਜਿਆ ਹੋਵੇ। ਕਹਿੰਦਾ ਮੈਂ ਜੀ ਉਹਨਾਂ ਦੇ ਨਾਲ ਚੱਲ ਗਿਆ। ਮਾਤਾ ਪੁੱਛਦੀ, ਅੱਛਾ ਪੁੱਤਰਾ, ਫਿਰ ਉੱਥੇ ਕੀ ਹੋਇਆ? ਉਹ ਕਹਿ ਰਿਹਾ ਸੀ, ਮਾਤਾ ਜੀ ਉੱਥੇ ਮੈਂ ਇੱਕ ਤੀਰਥ ਦੇ ਦਰਸ਼ਨ ਕਰਨ ਗਿਆ ਸੀ, ਪਰ ਮੈਂ ਉੱਥੇ ਦੋ ਤੀਰਥਾਂ ਦੇ ਦਰਸ਼ਨ ਕਰਕੇ ਆਇਆ। ਮਾਤਾ ਪੁੱਛ ਰਹੀ, ਪੁੱਤਰ ਇੱਕ ਤੀਰਥ ਦੇ ਥਾਵੇਂ ਦੋ ਤੀਰਥ ਕਿਵੇਂ ਹੋ ਗਏ? ਕਹਿੰਦਾ ਇੱਕ ਤਾਂ ਉਹ ਤੀਰਥ ਸਥਾਨ ਜਿੱਥੇ ਉਹ ਹਰਮੰਦਰ ਸਾਹਿਬ ਹੈ, ਜਿੱਥੇ ਉਹ ਗੁਰੂ ਦਾ ਸਿੱਖ ਮੈਨੂੰ ਲੈ ਕੇ ਗਿਆ ਸੀ। ਦੂਜਾ ਉਹ ਤੀਰਥ ਦਾ ਵਾਲੀ, ਉਹ ਆਪ ਹੀ ਤੀਰਥ ਹੈ। ਕਹਿੰਦਾ ਮਾਤਾ ਜੀ ਮੈਂ ਉੱਥੇ ਗਿਆ, ਜਿਹੜੀ ਉੱਥੋਂ ਦੀ ਸ਼ਾਂਤੀ ਸੀ, ਜਿਹੜਾ ਉੱਥੋਂ ਦਾ ਵਾਤਾਵਰਣ ਸੀ, ਉੱਥੇ ਜਾਂਦੇ ਸਾਰ ਹੀ ਉਹ ਕਹਿੰਦਾ ਮੇਰਾ ਮਨ ਜਿਵੇਂ ਠੰਡ ਪੈ ਗਈ ਹੁੰਦੀ ਆ, ਐਦਾਂ ਸ਼ਾਂਤ ਹੋ ਗਿਆ। ਮੈਂ ਅੰਦਰ ਗਿਆ, ਅੰਦਰ ਜਾ ਕੇ ਮੈਂ ਕੀ ਦੇਖਦਾ, 24 ਘੰਟੇ ਉੱਥੇ ਰੱਬ ਦੀ ਬੰਦਗੀ ਹੋ ਰਹੀ ਆ। ਹਰ ਕੋਈ ਪੌੜੀਆਂ 'ਚੋਂ ਬੈਠਾ। ਉਸ ਵੇਲੇ ਸਰੋਵਰ ਨੂੰ ਤਾਲ ਕਹਿੰਦੇ ਸੀ ਜੀ। ਕਹਿੰਦਾ ਕੋਈ ਤਾਲ ਦੇ ਕਿਨਾਰੇ ਬੈਠਾ ਏ, ਕੋਈ ਲੰਗਰ ਪਾਣੀ ਦੀ ਸੇਵਾ ਕਰ ਰਿਹਾ ਏ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰ ਰਿਹਾ। ਸਾਰੇ ਆਪਣੇ ਆਪ ਜਿਵੇਂ ਇੱਕ ਮਰਿਆਦਾ ਦੇ ਵਿੱਚ, ਜਿਵੇਂ ਇੱਕ ਬੰਧਨ ਦੇ ਵਿੱਚ ਬੰਨ੍ਹ ਕੇ ਬਹੁਤ ਹੀ ਪ੍ਰੇਮ ਪੂਰਵਕ ਸੇਵਾ ਸਿਮਰਨ ਕਰਦੇ ਪਏ ਨੇ। ਕਹਿੰਦਾ ਕੋਈ ਕਿਸੇ ਨੂੰ ਕੁਝ ਕੁਝ ਨਹੀਂ ਕਹਿ ਰਿਹਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕਿਸੇ ਧਰਮ ਨਾਲ, ਕਿਸੇ ਫਿਰਕੇ ਨਾਲ, ਕੋਈ ਕਿਸੇ ਜਾਤ ਪਾਤ ਨਾਲ ਜਾਂ ਕਿਸੇ ਊਚ ਨੀਚ ਦਾ ਕੋਈ ਉੱਥੇ ਭੇਦਭਾਵ ਹੀ ਨਹੀਂ ਕੀਤਾ ਜਾਂਦਾ। ਕਹਿੰਦਾ ਮੈਂ ਲੰਗਰ ਪਾਣੀ ਛਕਿਆ, ਉੱਥੇ ਥੋੜ੍ਹੀ ਬਾਲੀ ਸੇਵਾ ਕੀਤੀ ਤੇ ਫਿਰ ਜਦੋਂ ਮੈਂ ਉੱਥੇ ਨਾਮ ਜਪਣ ਵਾਲੀਆਂ ਸੰਗਤਾਂ ਦੇ ਵਿੱਚ ਬੈਠਾ ਤੇ ਕਹਿੰਦਾ ਮਾਤਾ ਜੀ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਮੇਰੀਆਂ ਅੱਖਾਂ ਬੰਦ ਹੋ ਗਈਆਂ ਤੇ ਮੈਂ ਵੀ ਵਾਹਿਗੁਰੂ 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 ਜਪਣ ਲੱਗ ਗਿਆ। ਕਹਿੰਦਾ ਕੁਝ ਸਮੇਂ ਬਾਅਦ ਸਿੱਖਾਂ ਦੇ ਜਿਹੜੇ ਛੇਵੇਂ ਗੁਰੂ ਆ ਗਏ, ਗੁਰੂ ਹਰਗੋਬਿੰਦ ਸਾਹਿਬ ਜੀ, ਸੱਚੇ ਪਾਤਸ਼ਾਹ ਜੀ ਕਲਗੀਆਂ ਵਾਲੇ ਆਉਂਦੇ ਨੇ ਤੇ ਕਹਿੰਦੇ ਉਹਨਾਂ ਨੇ ਮੈਨੂੰ ਮੇਰਾ ਨਾਂ ਲੈ ਕੇ ਪੁਕਾਰਿਆ। ਕਹਿੰਦੇ ਸੇਵਾਦਾਸ ਸਾਨੂੰ ਮਿਲਣਾ ਚਾਹੁੰਦਾ ਸੀ, ਅੱਖਾਂ ਖੋਲ ਪਿਆਰਿਆ, ਅਸੀਂ ਤੇਰੇ ਸਾਹਮਣੇ ਖੜੇ ਹਾਂ। ਕਹਿੰਦਾ ਮੈਂ ਇੱਕਦਮ ਜਦੋਂ ਅੱਖਾਂ ਖੋਲੀਆਂ ਤੇ ਮੈਂ ਕੀ ਦੇਖਦਾ ਵਾਂ? ਕਹਿੰਦਾ ਇੱਕ ਐਸਾ ਰੱਬੀ ਨੂਰ ਜਿਹਦਾ ਚਿਹਰਾ ਦਗ ਦਗ ਕਰਦਾ ਪਿਆ ਏ। ਮਾਤਾ ਜੀ ਉਹਦੇ ਚਿਹਰੇ ਨੂੰ ਦੇਖ ਕੇ ਜਿਵੇਂ ਮੇਰੀ ਜਨਮਾਂ ਦੀ ਭੁੱਖ ਲਹਿ ਗਈ ਹੋਵੇ। ਕਹਿੰਦਾ ਮੈਂ ਹੈਰਾਨ ਕਿ ਇੱਥੇ ਤਾਂ ਮੈਨੂੰ ਕੋਈ ਜਿੰਨੀ ਜਾਣਦਾ ਹੀ ਨਹੀਂ, ਮੈਂ ਤਾਂ ਪਹਿਲੀ ਵਾਰ ਆਇਆ, ਇਹਨਾਂ ਨੂੰ ਮੇਰਾ ਨਾਮ ਕਿਵੇਂ ਪਤਾ ਲੱਗਾ? ਕਹਿੰਦਾ ਜਦ ਮੈਂ ਉਹਨਾਂ ਦੇ ਦਰਸ਼ਨ ਕੀਤੇ ਮਾਤਾ ਜੀ, ਮੈਂ ਉਹਨਾਂ ਦੇ ਦਰਸ਼ਨ ਕਰਕੇ ਅੱਖਾਂ ਨੂੰ ਬੰਦ ਕਰਕੇ ਉਹਨਾਂ ਦੇ ਦਰਸ਼ਨ ਜਿਵੇਂ ਆਪਣੇ ਅੰਦਰ ਹੀ ਉਤਾਰ ਲਏ ਹੋਣ। ਮੈਂ ਆਪਣੀਆਂ ਅੱਖਾਂ ਬੰਦ ਕਰਕੇ ਕਹਿੰਦਾ ਮਾਂ ਮੈਂ ਉਹਦੇ ਦਰਸ਼ਨਾਂ ਨੂੰ ਅੰਦਰ ਹੀ ਰਸ ਮਾਣਨ ਲੱਗ ਗਿਆ। ਕਹਿੰਦੇ ਮੇਰੀ ਸੁਰਤੀ ਫਿਰ ਜੁੜ ਗਈ। ਮੈਂ ਅੱਖਾਂ ਖੋਲਾਂ, ਉਹਦੇ ਦਰਸ਼ਨਾਂ ਦੀ ਤਾਂਘ ਮੈਥੋਂ ਝੱਲੀ ਨਾ ਜਾਵੇ, ਮੈਥੋਂ ਫਿਰ ਅੱਖਾਂ ਬੰਦ ਹੋ ਜਾਣ। ਕਹਿੰਦਾ ਫੇਰ ਉਸ ਦੋਹਾਂ ਜਹਾਨਾਂ ਦੇ ਵਾਲੀ ਨੇ ਆਪਦੇ ਪੱਥੇ ਵਿੱਚੋਂ ਇੱਕ ਤੀਰ ਕੱਢਿਆ ਤੇ ਮੇਰੇ ਸਿਰ ਤੇ ਰੱਖ ਕੇ ਕਹਿੰਦੇ, ਸੇਵਾਦਾਸ ਉੱਠ ਪੁੱਤਰਾ, ਹੁਣ ਤੂੰ ਉੱਠ, ਇੱਥੇ ਦਰਸ਼ਨ ਕਰਨ ਆਇਆ ਏ, ਸਵਾਲ ਪੁੱਛਣ ਆਇਆ ਏ ਤੇ ਸਾਨੂੰ ਪੁੱਛ। ਕਹਿੰਦਾ ਕਹਿੰਦਾ, ਸੱਚ ਜਾਣਿਓ ਮਾਤਾ ਜੀ, ਮੈਨੂੰ ਕੋਈ ਸਵਾਲ ਉਸ ਵੇਲੇ ਯਾਦ ਹੀ ਨਹੀਂ ਆਇਆ। ਮੈਂ ਉਸ ਜਿਹੜੇ ਰੱਬ ਦੇ ਰੂਪ ਦੇ ਨੂਰਾਨੀ ਚਿਹਰੇ ਦੇ ਦਰਸ਼ਨ ਕਰਕੇ ਹੀ ਨਿਹਾਲ ਹੋ ਗਿਆ। ਕਹਿੰਦਾ, ਮੈਨੂੰ ਐਦਾਂ ਲੱਗਿਆ ਮੇਰੇ ਸਾਰੇ ਸਵਾਲਾਂ ਦੇ ਹੱਲ ਹੋ ਗਏ ਹੋਣ। ਮਾਤਾ ਸੁਣ ਰਹੀ ਸੀ ਤੇ ਮਾਤਾ ਨੂੰ ਚਾਅ ਚੜ੍ਹ ਰਿਹਾ। ਸੇਵਾਦਾਸ ਜਦੋਂ ਗੁਰੂ ਦੇ ਦਰਸ਼ਨਾਂ ਦੀ ਗੱਲ ਦੱਸ ਰਿਹਾ, ਉਹਦੀਆਂ ਅੱਖਾਂ ਦੇ ਵਿੱਚੋਂ ਜਿਹੜੇ ਉਸ ਸਮੇਂ ਦੇ ਦਰਸ਼ਨਾਂ ਦਾ ਜਿਹੜਾ ਦ੍ਰਿਸ਼ ਦੁਬਾਰਾ ਯਾਦ ਆਉਂਦਾ ਤੇ ਉਹਦੀਆਂ ਅੱਖਾਂ ਚੋਂ ਫਿਰ ਜਿਹੜਾ ਵੈਰਾਗ ਦੇ ਵਿੱਚ ਨਿਰਮਲ ਜਲ ਵਹਿਣ ਲੱਗ ਜਾਂਦਾ। ਮਾਂ ਪੁੱਤ ਦੋਨੋਂ ਗੱਲਾਂ ਕਰਦੇ ਨੇ। ਕਹਿੰਦਾ, ਮਾਤਾ ਮੈਂ ਉੱਥੇ ਕਈ ਦਿਨ ਰਿਹਾ, ਬਹੁਤ ਸਾਖੀਆਂ ਮੈਂ ਉਹਨਾਂ ਸਿੱਖਾਂ ਪਾਸੋਂ ਗੁਰੂ ਪਾਤਸ਼ਾਹ ਜੀ ਦੀਆਂ ਸੁਣੀਆਂ, ਉਹਨਾਂ ਦੀ ਵਡਿਆਈ ਸੁਣੀ, ਗੁਰਬਾਣੀ ਸੁਣੀ ਤੇ ਕਹਿੰਦੇ ਉਹਨਾਂ ਨੇ ਫਿਰ ਮੈਨੂੰ ਗੁਰਬਾਣੀ ਦੀ ਦਾਤ ਦਿੱਤੀ। ਇਹ ਜਿਹੜੇ ਮੈਂ ਸਵੇਰੇ ਪਹਿਰ ਰਾਤ ਉੱਠ ਕੇ ਤੁਸੀਂ ਕਹਿੰਦੇ ਹੋ ਨਾ ਮੰਤਰ ਪੜ੍ਹਦਾ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦਾ। ਮਾਂ ਮੈਨੂੰ ਕੁਝ ਨਹੀਂ ਹੋਇਆ, ਮੈਂ ਠੀਕ ਠਾਕ ਹਾਂ, ਬਸ ਮੇਰੇ ਅੰਦਰ ਜਿਹੜਾ ਆਨੰਦ ਹੈ ਨਾ, ਮੈਂ ਉਹਦਾ ਰਸ ਲੈ ਰਿਹਾ। ਮੇਰੀ ਮਾਤਾ, ਚਲੋ ਜੀ, ਮਾਤਾ ਪੁੱਤਰ ਦੀਆਂ ਗੱਲਾਂ ਸੁਣ ਕੇ ਮਾਂ ਨੂੰ ਵੀ ਬੜਾ ਐਦਾਂ ਹੁੰਦਾ। ਕਹਿੰਦੀ, ਪੁੱਤਰ ਮੈਂ ਦਰਸ਼ਨ ਕਰ ਸਕਦੀ ਹਾਂ ਉਸ ਗੁਰੂ ਦੇ ਜਿਹਦੇ ਬਾਰੇ ਤੂੰ ਇੰਨੀਆਂ ਵੱਡੀਆਂ ਵਡਿਆਈਆਂ ਕਰ ਰਿਹਾ ਹੈ? ਕਹਿੰਦਾ, ਮਾਤਾ ਜੀ ਤੁਸੀਂ ਦਰਸ਼ਨ ਤਾਂ ਕਰ ਸਕਦੇ ਹੋ, ਪਰ ਤੁਸੀਂ ਜਾਓਗੇ ਕਿਵੇਂ? ਪੰਜਾਬ ਬਹੁਤ ਦੂਰ ਆ ਕਸ਼ਮੀਰ ਤੋਂ। ਪੰਜਾਬ ਜਾਣ ਦਾ ਜਿਹੜਾ ਰਸਤਾ ਵਾ ਨਾ, ਉਹ ਬਹੁਤ ਵਿਗੜੇ ਪੈਂਡੇ, ਤੇ ਉਹਨਾਂ ਤੋਂ ਹੋ ਕੇ ਜਾਣਾ ਪੈਂਦਾ ਵਾ। ਮੇਰੇ ਵਰਗੇ ਨੌਜਵਾਨ ਨੂੰ ਵੀ ਕਾਫੀ ਕਠਿਨਾਈਆਂ ਆਈਆਂ, ਤੁਹਾਡਾ ਤਾਂ ਬਿਰਧ ਸਰੀਰ ਏ, ਤੁਸੀਂ ਜਾ ਨਹੀਂ ਪਾਓਗੇ। ਹੁਣ ਮਾਤਾ ਥੋੜ੍ਹੀ ਨਿਰਾਸ਼, ਥੋੜ੍ਹੀ ਉਦਾਸ ਹੋ ਗਈ। ਕਹਿੰਦੀ, ਅੱਛਾ ਪੁੱਤਰਾ ਮੈਂ ਨਹੀਂ ਜਾ ਪਾਉਂਗੀ? ਕਹਿੰਦਾ, ਹਾਂ ਮਾਂ, ਪਰ ਕਹਿੰਦਾ ਤੁਸੀਂ ਉਦਾਸ ਨਾ ਹੋਵੋ, ਮੈਂ ਉੱਥੇ ਬਹੁਤ ਸਿੱਖਾਂ ਤੋਂ ਸੁਣਿਆ ਉਸ ਦੋਹਾਂ ਜਹਾਂ ਦੇ ਵਾਲੀ ਦੇ ਜੇ ਦਰਸ਼ਨ ਕਰਨੇ ਆ ਨਾ ਗੁਰਬਾਣੀ ਦੇ, ਜੇ ਤੁਸੀਂ ਭਿੱਜ ਕੇ ਪਿਆਰ ਦੇ ਨਾਲ ਬਚਨ ਉਹਨਾਂ ਦੇ ਜੋ ਗੁਰਬਾਣੀ ਦੇ ਹੈਗੇ ਨਾ, ਜੋ ਲਿਖੇ ਨੇ, ਜੇਕਰ ਤੁਸੀਂ ਉਹਨਾਂ ਨੂੰ ਸਿਮਰੋਗੇ ਤਾਂ ਵਾਹਿਗੁਰੂ ਖੁਦ ਤੁਹਾਡੇ ਘਰ ਵੀ ਦਰਸ਼ਨ ਦੇਣ ਲਈ ਆਉਂਦੇ। ਬਸ ਜ਼ਰੂਰਤ ਆ ਉਹਨੂੰ ਅੰਦਰੋਂ ਭਿੱਜ ਕੇ ਮਾਰਨ ਦੀ, ਜ਼ਰੂਰਤ ਆ ਉਹਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਰੰਗਣ ਦੀ। ਮਾਂ ਨੂੰ ਹੁਣ ਚਾਅ ਚੜ੍ਹ ਗਿਆ। ਕਹਿੰਦੀ, ਸੱਚੀ ਪੁੱਤਰਾ ਐਦਾਂ ਹੋ ਸਕਦਾ? ਕਹਿੰਦਾ, ਹਾਂ ਮਾਤਾ, ਜੇ ਤੁਸੀਂ ਅੰਦਰੋਂ ਯਾਦ ਕਰੋਗੇ, ਉਹਦਾ ਸਿਮਰਨ ਕਰੋਗੇ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਘਰ ਦੇ ਵਿੱਚ ਦਰਸ਼ਨ ਦੇਣ ਆਵੇਗਾ। ਕਿਉਂਕਿ ਸੇਵਾਦਾਸ ਜਾਣਦਾ ਸੀ ਕਿ ਮਾਂ ਬੁੱਢੜੀ ਏ, ਸਰੀਰ ਬਿਰਧ ਏ ਤੇ ਮਾਤਾ ਤੋਂ ਇੰਨਾ ਜਿਹੜਾ ਪੈਂਡਾ ਨਾ ਉਹ ਨਹੀਂ ਕੀਤਾ ਜਾਣਾ। ਉਹਨੇ ਇਹ ਸੱਚਮੁੱਚ ਗੱਲਾਂ ਵੀ ਸੁਣੀਆਂ ਸੀ ਕਿ ਹੁਣ ਮਾਂ ਦੇ ਅੰਦਰ ਵੀ ਨਾ ਇਹ ਕਹਿ ਲੋ ਕਿ ਉਹ ਮਿਲਣ ਦੀ ਜਿਹੜੀ ਚਾਹ ਸੀ ਨਾ ਉਹ ਪੈਦਾ ਹੋ ਗਈ। ਕਿਉਂਕਿ ਗੁਰੂ ਪਾਤਸ਼ਾਹ ਜੀ ਨੂੰ ਕੋਈ ਦਰਸ਼ਨ ਕਰਕੇ ਆਇਆ ਹੋਵੇ ਤੇ ਉਹ ਗੁਰੂ ਦੀਆਂ ਗੱਲਾਂ ਕਰੇ, ਉਹਦੇ ਅੰਦਰ ਕਿਵੇਂ ਨਾ ਕਿਵੇਂ ਇਹ ਜਿਹੜੀ ਭੁੱਖ ਆ ਨਾ ਪੈਦਾ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ।
guru ਦਰਸ਼ਨਾਂ ਦੀ। ਮਾਂ ਕਹਿੰਦੀ, ਪੁੱਤਰਾ ਫਿਰ ਮੈਨੂੰ ਵੀ ਦੱਸ ਦੇ, ਉਹ ਕੀ ਤੂੰ ਬਾਣੀ ਪੜ੍ਹਦਾ ਏ, ਮੈਂ ਵੀ ਉਹ ਪੜ੍ਹ ਲਿਆ ਕਰੂੰਗੀ, ਮੈਂ ਵੀ ਉਸ guru ਨੂੰ ਯਾਦ ਕਰ ਲਿਆ ਕਰੂੰਗੀ, ਖਬਰੇ ਮੇਰੇ ਨਿਮਾਣੀ ਦੇ, ਮੇਰੇ ਗਰੀਬਣੀ ਦੇ ਉੱਤੇ ਵੀ ਪਰਮਾਤਮਾ ਮਿਹਰ ਕਰਦੀ। ਕਹਿੰਦਾ, ਹਾਂਜੀ ਮਾਤਾ ਜੀ। ਹੁਣ ਮਾਤਾ ਕੀ ਕਰਦੀ ਏ, ਅਗਲੇ ਦਿਨ ਉੱਠਦੀ ਏ, ਉਹ ਵੀ ਇਸ਼ਨਾਨ ਕਰਕੇ ਪੁੱਤਰ ਦੇ ਨਾਲ ਦੋਨੋਂ ਮਾਂ ਪੁੱਤ ਹੁਣ ਸਿਮਰਨ ਦੇ ਵਿੱਚ ਰੋਜ਼ ਜੁੜਦੇ ਆ ਜੀ, ਰੋਜ਼ ਬਾਣੀ ਪੜ੍ਹਦੇ ਆ, ਰੋਜ਼ ਆਨੰਦ ਦੇ ਵਿੱਚ ਰਹਿੰਦੇ ਆ, ਬੜਾ ਪ੍ਰੇਮ ਦੇ ਨਾਲ ਉਹ ਪਾਠ ਬਾਣੀ ਕਰਦੇ ਆ। ਫਿਰ ਘਰ ਦਾ ਕੰਮ ਕਰਦੇ ਆ, ਪੁੱਤਰ ਕਾਰੋਬਾਰ ਕਰਦਾ ਆਪਣਾ, ਮਾਂ ਬਾਣੀ ਪੜ੍ਹਦੀ ਏ। ਇੰਨਾ ਜ਼ਿਆਦਾ ਕਹਿ ਲੋ ਕਿ ਅੰਦਰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਕਿ ਉਹ ਇੱਕ ਦਿਨ ਆਪਣੇ ਪੁੱਤ ਨੂੰ ਕਹਿੰਦੀ, ਪੁੱਤਰਾ ਮੈਨੂੰ ਤੂੰ ਅੱਜ ਰੂੰ ਲਿਆ ਦੇ, ਚਰਖਾ ਲਿਆ ਦੇ। ਕਹਿੰਦਾ, ਮਾਤਾ ਕੀ ਕਰਨਾ ਏ ਤੁਸੀਂ ਉਹ ਚਰਖਾ? ਕਹਿੰਦੀ, ਮੈਂ ਜਦੋਂ ਸੱਚੇ ਪਾਤਸ਼ਾਹ ਮੈਨੂੰ ਮਿਲਣ ਆਉਣਗੇ, ਤੂੰ ਕਿਹਾ ਵੀ ਹੈ ਨਾ ਕਿ ਉਹ ਮਿਲਣ ਜ਼ਰੂਰ ਆਉਣਗੇ, ਉਹਨਾਂ ਨੂੰ ਕੁਝ ਭੇਟਾ ਤੇ ਕਰਾਂਗੀ ਨਾ। ਕਹਿੰਦਾ, ਠੀਕ ਏ। ਮਾਤਾ ਹੁਣ ਨੂੰ ਉਹ ਰੂੰ ਲਿਆ ਕੇ ਦਿੰਦਾ ਏ, ਚਰਖਾ ਲਿਆ ਕੇ ਦਿੰਦਾ ਏ। ਸੇਵਾਦਾਸ ਤੇ ਮਾਈ ਭਾਗਭਰੀ ਜਿਹੜੀ ਉਹ ਚਰਖਾ ਕੱਤਦੀ ਏ, ਨਾਲੇ ਸਿਮਰਨ ਕਰਦੀ ਏ, ਤੇ ਉਹ ਕਹਿ ਲੋ ਕਿ ਜਿਵੇਂ ਤੰਦ ਵੱਟਦੀ ਏ, ਫਿਰ ਉਹਦਾ ਕੱਪੜਾ ਬਣਵਾ ਲੈਂਦੀ ਏ। ਕੱਪੜਾ ਬਣਾਉਣ ਤੋਂ ਬਾਅਦ ਕਹਿੰਦੇ ਫਿਰ ਜਿਹੜਾ ਨਾ ਇੱਕ ਪੀੜ੍ਹੀ ਰੱਖ ਕੇ ਉਹਦੇ ਉੱਤੇ ਫੁੱਲਾਂ ਦੀ ਮਾਲਾ ਬਣਾ ਕੇ ਤੇ ਆਪਣੇ ਮਨ ਦੇ ਵਿੱਚ ਸੁਰਤ ਵਿੱਚ ਲੈ ਕੇ ਆਉਂਦੀ ਏ ਕਿ ਇੱਥੇ ਪਾਤਸ਼ਾਹ ਜੀ ਬੈਠੇ ਨੇ, ਆ ਫੁੱਲਾਂ ਦੀ ਜਿਹੜੀ ਮਾਲਾ ਮੈਂ ਉਹਨਾਂ ਦੇ ਗਲ ਵਿੱਚ ਪਾ ਦਿੱਤੀ ਏ, ਇਹ ਸਤਕਾਰ ਵਜੋਂ ਜੀ ਇਹਨੂੰ ਪੂਜਾ ਸਮੱਗਰੀ ਜਾਂ ਕਿਸੇ ਕਰਮ ਕਾਂਡ ਨਾਲ ਨਾ ਜੋੜਿਆ ਜਾਵੇ ਕਿਰਪਾ ਕਰਕੇ, ਕਿਉਂਕਿ ਜਦੋਂ ਕਿਸੇ ਦੇ ਅੰਦਰ ਇੱਕ ਆਪ ਦੇ ਅਕਾਲ ਪੁਰਖ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਏ ਨਾ, ਉਹ ਸਭ ਕੁਝ ਕਹਿ ਲੋ ਕਿ ਭੁੱਲ ਜਾਂਦਾ, ਉਹਨੂੰ ਕੁਝ ਨਹੀਂ ਪਤਾ ਲੱਗਦਾ ਉਹ ਕੀ ਕਹਿ ਰਿਹਾ, ਕੀ ਨਹੀਂ ਕਰ ਰਿਹਾ, ਕੀ ਕਰ ਰਿਹਾ। ਸੋ ਮਾਤਾ ਰੋਜ਼ ਉਸ guru ਨੂੰ ਯਾਦ ਕਰਦੀ, ਕੁਝ ਵੀ ਕੰਮ ਕਰਦੀ, ਉਹਦੀ ਜਿਹੜੀ ਲਿਵ ਆ ਨਾ, ਜਿਹੜੀ ਉਹਦੀ ਸੁਰਤ ਆ, ਉਹ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ। ਹਾਲਾਂਕਿ ਉਹਨੇ ਦਰਸ਼ਨ ਨਹੀਂ ਕੀਤੇ, ਐਦਾਂ ਚੱਲਦਾ ਰਹਿੰਦਾ, ਕਾਫੀ ਸਮਾਂ ਹੋ ਜਾਂਦਾ। ਕਈ ਪਿੰਡ ਦੇ ਲੋਕ ਥੋੜ੍ਹਾ ਜਿਹਾ ਉਹਨੂੰ ਕਹਿੰਦੇ ਆ ਕਿ ਸੇਵਾਦਾਸ ਤੇਰੀ ਮਾਤਾ ਝੱਲੀ ਹੋ ਗਈ ਲੱਗਦੀ ਹੈ, ਸਾਰਾ ਦਿਨ ਗੁਰਬਾਣੀ ਦੀਆਂ ਗੱਲਾਂ ਕਰਦੀ ਰਹਿੰਦੀ ਹੈ, ਸਾਰਾ ਦਿਨ ਲਿਵ ਉਸ ਪਰਮਾਤਮਾ ਨਾਲ ਜੋੜੀ ਰੱਖਦੀ ਹੈ। ਕਹਿੰਦੇ ਵੀ guru ਪਾਤਸ਼ਾਹ ਜੀ ਬਹੁਤ ਵਿਅਸਤ ਨੇ, ਅਸੀਂ ਉੱਥੋਂ ਆਉਂਦੇ ਹਾਂ ਜਿਹੜੇ ਉੱਥੋਂ, ਕਿਉਂਕਿ ਕਸ਼ਮੀਰ ਚੋਂ ਵੀ ਸਿੱਖਾਂ ਦੇ ਕਾਫੀ ਕਹਿ ਲਓ ਕਿ ਐਦਾਂ ਦੀ ਜਗ੍ਹਾ ਬਣ ਗਈ ਸੀਗੀ guru ਪਾਤਸ਼ਾਹ ਜੀ ਦੇ, ਜਿੱਥੇ ਕਿ ਸਿੱਖੀ ਦਾ ਪ੍ਰਚਾਰ ਹੁੰਦਾ ਸੀ। ਸੋ ਜਿਹੜੇ ਸਿੱਖ ਉੱਥੋਂ ਆਉਂਦੇ ਜਾਂਦੇ ਆ, ਉਹ ਦੱਸਦੇ ਆ ਕਿ ਅੱਜ ਕੱਲ੍ਹ ਸਿਆਸੀ ਮਾਹੌਲ ਆ, ਜੰਗ ਦਾ ਮਾਹੌਲ ਆ, ਕਾਫੀ ਗੁਰੂ ਸਾਹਿਬ ਜੀ ਵਿਅਸਤ ਨੇ ਤੇ ਹੋ ਸਕਦਾ ਗੁਰੂ ਸਾਹਿਬ ਜੀ ਤੋਂ ਐਨੇ ਰਜੇਵਿਆਂ ਚੋਂ ਨਾ ਪਹੁੰਚਿਆ ਜਾਵੇ ਤੇ ਤੁਹਾਡੀ ਜਿਹੜੀ ਮਾਤਾ ਇਹ ਵਿਜੋਗ ਦੇ ਵਿੱਚ ਭਿੱਜਦੀ ਜਾ ਰਹੀ ਹੈ। ਸੇਵਾਦਾਸ ਕਹਿੰਦਾ, ਨਹੀਂ, ਮੇਰੀ ਮਾਂ ਨੂੰ ਮੈਂ ਵੀ ਬਹੁਤ ਸਮਝਾਇਆ, ਪਰ ਉਹ ਕਹਿੰਦੀ ਕਿ ਹੁਣ ਮੈਂ ਉਸ guru ਦੇ ਦਰਸ਼ਨ ਕਰਕੇ ਹੀ ਇਸ ਸੰਸਾਰ ਤੋਂ ਜਾਣਾ ਏ।
ਉਧਰ ਕਹਿੰਦੇ ਆ ਕਿ ਛੇਵੇਂ ਪਾਤਸ਼ਾਹ ਜੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਜਦੋਂ ਸਾਰੇ ਕੰਮ ਕਾਰ ਕਰਦੇ ਆ, ਉਹਨਾਂ ਨੂੰ ਖਿੱਚ ਪੈ ਰਹੀ ਆ, ਕਿਉਂਕਿ ਦੇਖੋ ਸਿੱਖ ਯਾਦ ਕਰੇ ਗੁਰੂ ਨਾ ਆਵੇ, ਠੀਕ ਆ ਨਾ? ਆਪਾਂ ਗੁਰਬਾਣੀ ਚੋਂ ਵੀ ਪੜ੍ਹਦੇ ਆ ਕਿ ਜੇਕਰ ਕੋਈ ਸਿੱਖ ਗੁਰੂ ਪਾਤਸ਼ਾਹ ਜੀ ਵੱਲ ਇੱਕ ਕਦਮ ਵਧਾਉਂਦਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਰੋੜਾਂ ਕਦਮ ਚੱਲ ਕੇ ਆਪ ਉਸ ਸਿੱਖ ਨੂੰ ਮਿਲਣ ਆਉਂਦੇ ਨੇ। ਗੁਰੂ ਸਾਹਿਬ ਜੀ ਉੱਠਦੇ ਨੇ ਤੇ ਉੱਠ ਕੇ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੀ ਮਾਤਾ ਜੀ ਬਿਰਾਜੇ ਸੀ, ਅਕਾਲ ਤਖਤ ਤੇ ਬੈਠੇ ਸੀਗੇ, ਉੱਥੇ ਚਲੇ ਜਾਂਦੇ ਆ। ਉੱਥੇ ਜਾ ਕੇ ਉਹ ਤਿਆਰੀ ਕਰਨ ਲੱਗਦੇ ਆ ਕਿਤੇ ਜਾਣ ਦੀ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਪੁੱਛਦੇ ਆ, ਪੁੱਤਰ ਜੀ ਕਿੱਥੇ ਜਾ ਰਹੇ ਹੋ? ਕਹਿੰਦੇ ਆ ਮਾਂ, ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਆ ਮਾਂ ਇੱਕ ਮਾਤਾ ਵਾ ਬੜੀ ਤਾਂਘ ਦੇ ਨਾਲ ਪੁਕਾਰਦੀ ਪਈ ਹੈ, ਹੁਣ ਕਾਲਾਂ ਪਈਆਂ ਪੈਂਦੀਆਂ ਨੇ, ਮੈਨੂੰ ਜਾਣਾ ਹੀ ਪਊਗਾ। ਮਾਤਾ ਜੀ ਕਹਿੰਦੇ ਪੁੱਤਰ ਜੀ ਕਿੱਥੇ ਜਾ ਰਹੇ ਹੋ? ਕਹਿੰਦੇ ਮਾਤਾ ਜੀ ਕਸ਼ਮੀਰ ਜਾ ਰਹੇ ਹਾਂ। ਮਾਤਾ ਜੀ ਕਹਿੰਦੇ ਪੁੱਤਰਾ ਐਦਾਂ ਦਾ ਸਿਆਸੀ ਮਾਹੌਲ ਬਣਿਆ ਪਿਆ ਏ, ਜੰਗ ਦਾ ਮਾਹੌਲ ਬਣਿਆ ਪਿਆ ਵਾ, ਤੁਹਾਡਾ ਉੱਥੇ ਜਾਣਾ ਹੋ ਸਕਦਾ ਸੁਰੱਖਿਅਤ ਨਾ ਹੋਵੇ, ਤੁਸੀਂ ਟਾਲ ਨਹੀਂ ਸਕਦੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ ਮਾਂ, ਜਾਏ ਬਿਨਾਂ ਸਰਨਾ ਨਹੀਂ। ਮਾਤਾ ਮੰਨਦੀ ਨਹੀਂ, ਉਹਨੇ ਮੈਨੂੰ ਖਿੱਚਾਂ ਪਾ ਰੱਖੀਆਂ ਨੇ, ਮੈਨੂੰ ਜਾਣਾ ਹੀ ਪਵੇਗਾ। ਸੋ ਗੁਰੂ ਪਾਤਸ਼ਾਹ ਜੀ ਘੋੜਾ ਨਾਲ ਲੈਂਦੇ ਨੇ, ਕੁਝ ਸਿੰਘ ਨਾਲ ਲੈਂਦੇ ਨੇ ਤੇ ਚਾਲੇ ਪਾ ਦਿੰਦੇ ਨੇ ਜੀ। ਉਧਰ ਮਾਤਾ ਗੁਰੂ ਜੀ ਨੂੰ ਯਾਦ ਕਰਦੀ ਸਿਮਰਨ ਚੋਂ ਭਿੱਜੀ ਉਹਨਾਂ ਨੂੰ ਪੁਕਾਰਦੀ ਏ। ਇੱਧਰ ਗੁਰੂ ਪਾਤਸ਼ਾਹ ਜੀ ਤਾਂਘ ਦੀਆਂ ਡੋਰਾਂ ਲਪੇਟਦੇ ਹੋਏ ਜਾ ਰਹੇ ਨੇ। ਕਹਿੰਦੇ ਬਹੁਤ ਘੱਟ ਪੜਾਅ ਪਾਤਸ਼ਾਹ ਜੀ ਨੇ ਰਸਤੇ ਵਿੱਚ ਲਏ, ਬਹੁਤ ਛੇਤੀ ਜਾ ਕੇ ਕਸ਼ਮੀਰ ਦੇ ਵਿੱਚ ਪਹੁੰਚ ਜਾਂਦੇ ਨੇ। ਜਿਵੇਂ ਗੁਰੂ ਪਾਤਸ਼ਾਹ ਜੀ ਦੇ ਚਰਨ ਕਸ਼ਮੀਰ ਦੀ ਧਰਤੀ ਤੇ ਪੈਂਦੇ ਨੇ ਤਾਂ ਮਾਤਾ ਤੇ ਪੁੱਤਰ ਦੋਨੋਂ ਉਸ ਵੇਲੇ ਕਹਿੰਦੇ ਆ ਭਗਤੀ ਕਰ ਰਹੇ ਸੀ, ਨਾਮ ਜਪ ਰਹੇ ਸੀਗੇ। ਜਦੋਂ ਉਹ ਗੁਰਬਾਣੀ ਦੇ ਵਿੱਚ ਲੀਨ ਸੀ, ਅੰਮ੍ਰਿਤ ਵੇਲਾ ਸੀ। ਮਾਤਾ ਪੁੱਤਰ ਨੂੰ ਪੁੱਛਦੀ ਏ, ਕਹਿੰਦੀ ਸੇਵਾਦਾਸ ਜਿਹੜੇ ਗੁਰੂਆਂ ਦੀ ਤੂੰ ਮੈਨੂੰ ਗੱਲ ਦੱਸੀ ਸੀ, ਉਹਨਾਂ ਦਾ ਸਰੀਰ ਐਦਾਂ ਦਾ, ਉਹਨਾਂ ਦਾ ਕੱਦ ਕਾਠ ਐਨਾ ਦਾ। ਉਹ ਦੱਸ ਰਹੀ ਮਾਤਾ, ਕਿਉਂਕਿ ਮਾਤਾ ਨੂੰ ਝਲਕਾਰੇ ਪੈਣੇ ਸ਼ੁਰੂ ਹੋ ਗਏ ਗੁਰੂ ਪਾਤਸ਼ਾਹ ਜੀ ਦੇ। ਕਹਿੰਦੀ ਪੁੱਤਰਾ ਉਹ ਕਲਗੀ ਲਾਉਂਦੇ ਨੇ? ਕਹਿੰਦਾ ਹਾਂ ਮਾਤਾ। ਕਹਿੰਦੀ ਉਹ ਕਾਫੀ ਉੱਚੇ ਲੰਮੇ ਕੱਦ ਦੇ ਨੇ, ਸਰੀਰ ਦੇ ਭਾਰੇ ਨੇ, ਕਾਫੀ ਜਰਵਾਲੇ ਨੇ। ਕਹਿੰਦਾ ਹਾਂ। ਪੁੱਤਰ ਕਹਿੰਦਾ ਮਾਤਾ ਤੁਸੀਂ ਦਰਸ਼ਨ ਕਰਕੇ ਹਟਿਓ। ਕਹਿੰਦੀ ਨਹੀਂ ਪੁੱਤਰਾ, ਪ੍ਰਤੱਖ ਦਰਸ਼ਨ ਨਹੀਂ ਹੋ ਰਹੇ, ਬਸ ਝੋਲੇ ਪੈ ਰਹੇ ਨੇ। ਕਹਿੰਦੀ ਭੁਲੇਖਾ ਜਿਹਾ ਲੱਗ ਰਿਹਾ ਏ ਮੈਨੂੰ। ਹੁਣ ਗੁਰੂ ਪਾਤਸ਼ਾਹ ਜੀ ਸ਼ਹਿਰ ਦੇ ਵਿੱਚ ਜਾਂਦੇ, ਜਦੋਂ ਅੰਦਰ ਆਉਂਦੇ ਆ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਦਾ। ਲੋਕ ਕੋਈ ਕਹਿੰਦਾ ਪਾਤਸ਼ਾਹ ਮੇਰੇ ਘਰ ਆਓ, ਕੋਈ ਕਹਿੰਦਾ ਮੇਰੇ ਘਰ ਆਓ, ਕੋਈ ਕਹਿੰਦਾ ਇੱਧਰ ਆਓ, ਕੋਈ ਕਹਿੰਦਾ ਇੱਧਰ ਆਓ, ਕਿਉਂਕਿ ਸੰਗਤਾਂ ਦੇ ਵਿੱਚ ਕਾਫੀ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਸੀ। ਗੁਰੂ ਸਾਹਿਬ ਜੀ ਕਹਿੰਦੇ ਨਹੀਂ ਭਾਈ, ਅਸੀਂ ਕਿਸੇ ਖਾਸ ਮਕਸਦ ਨਾਲ ਇੱਥੇ ਪਹੁੰਚੇ ਹਾਂ, ਤੁਸੀਂ ਮੇਰੇ ਮਗਰ ਹੋ ਤੁਰੋ, ਅਸੀਂ ਕਿਸੇ ਦੇ ਮਗਰ ਨਹੀਂ ਜਾਣਾ। ਇੱਥੇ ਸਾਰੀ ਜਿਹੜੀ ਸੰਗਤ ਆ ਗੁਰੂ ਪਾਤਸ਼ਾਹ ਜੀ ਦੇ ਮਗਰ, ਘੋੜਾ ਗੁਰੂ ਪਾਤਸ਼ਾਹ ਜੀ ਦਾ ਦੌੜਦਾ ਜਾ ਰਿਹਾ ਤੇ ਜਾ ਕੇ ਰੁਕਦਾ ਜੀ ਸੇਵਾਦਾਸ ਦੇ ਬੂਹੇ ਦੇ ਅੱਗੇ।
ਜਾ ਕੇ ਬੂਹਾ ਖੜਕਾਉਂਦੇ ਨੇ ਪਾਤਸ਼ਾਹ ਜੀ, ਤੇ ਉਹ ਕਹਿੰਦੇ ਸੇਵਾਦਾਸ ਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ। ਦੋ ਤਿੰਨ ਵਾਰ ਜਦੋਂ ਬਾਹਰ ਖੜਕਾ ਹੁੰਦਾ, ਉਹ ਦੋਨੋਂ ਮਾਂ ਪੁੱਤ ਜਿਹੜੇ ਉਹ ਆਪਣੀ ਬੰਦਗੀ ਕਰ ਰਹੇ ਨੇ, ਨਾਮ ਜਪ ਰਹੇ ਨੇ, ਮਾਤਾ ਨੂੰ ਝੋਲੇ ਪੈ ਰਹੇ ਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ। ਉਹਨਾਂ ਦਾ ਦਿਲ ਨਹੀਂ ਕਰਦਾ ਕਿ ਉੱਠ ਕੇ ਆਪ ਦਰਵਾਜ਼ਾ ਖੋਲੀਏ। ਫਿਰ ਕਹਿੰਦੇ ਮਾਤਾ ਤਾਂ ਸਿਮਰਨ 'ਚ ਜੁੜੀ ਪਈ ਏ, ਪਰ ਸੇਵਾਦਾਸ ਉੱਠ ਕੇ ਜਦੋਂ ਬਾਹਰ ਖੋਲਦਾ ਏ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ, ਚਰਨਾਂ ਤੇ ਮੱਥਾ ਟੇਕਦਾ ਤੇ ਕਹਿੰਦੇ ਉਹਦੀ ਜਿਵੇਂ ਸੁੱਧ ਬੁੱਧ ਚਲੀ ਗਈ ਹੁੰਦੀ ਆ। ਉਹ ਇੰਨਾ ਖੁਸ਼, ਇੰਨਾ ਹੈਰਾਨ ਹੋ ਜਾਂਦਾ ਕਿ ਸੱਚਮੁੱਚ ਮੇਰੇ ਘਰ ਗੁਰੂ ਪਾਤਸ਼ਾਹ ਜੀ ਆ ਗਏ ਨੇ। ਉਹ ਗੁਰੂ ਪਾਤਸ਼ਾਹ ਜੀ ਨੂੰ ਕਹਿੰਦਾ, ਪਾਤਸ਼ਾਹ ਜੀਓ ਤੁਸੀਂ ਚਰਨ ਪਾਓ ਘਰ ਦੇ ਵਿੱਚ। ਪਾਤਸ਼ਾਹ ਕਹਿੰਦੇ, ਸੇਵਾਦਾਸ ਜਿਹੜੀ ਤੇਰੀ ਬੁੱਢੜੀ ਮਾਤਾ, ਅਸੀਂ ਉਸ ਮਾਤਾ ਨੂੰ ਮਿਲਣ ਆਏ ਹਾਂ, ਸਾਨੂੰ ਉਹਦੇ ਨਾਲ ਨਹੀਂ ਮਿਲਾਵੇਂਗਾ? ਕਹਿੰਦਾ ਹਾਂਜੀ ਗੁਰੂ ਪਾਤਸ਼ਾਹ ਜੀਓ ਆਓ। ਪਾਤਸ਼ਾਹ ਜੀ ਜਾਂਦੇ ਨੇ, ਕਹਿੰਦੇ ਆ ਵਿਹੜੇ ਦੇ ਵਿੱਚ ਬਹਿੰਦੇ ਨੇ। ਮਾਤਾ ਅੰਦਰ ਚੌਂਕੀ ਜਿਹੜੀ ਉਹਨੇ ਕਹਿ ਲੋ ਕਿ ਪੀੜ੍ਹਾ ਕਹਿ ਲੋ, ਉਹਦੇ ਉੱਤੇ ਬਿਠਾ ਕੇ ਰੱਖਿਆ ਵਾ। ਗੁਰੂ ਪਾਤਸ਼ਾਹ ਜੀ ਦੇ ਫੁੱਲਾਂ ਦੀ ਮਾਲਾ ਰੱਖੀ ਹੋਈ ਆ, ਨਾਮ ਬਾਣੀ ਦੇ ਵਿੱਚ ਗੜੁੱਚ ਹੋਈ ਬੈਠੀ ਆ। ਪੁੱਤਰ ਜਿਹੜਾ ਹੈਗਾ ਨਾ ਉਹਦੀ ਮਾਂ ਨੂੰ ਬੁਲਾਉਂਦਾ, ਆਪਣੀ ਮਾਂ ਨੂੰ ਬੁਲਾਉਂਦਾ ਏ, ਉਠਾਉਂਦਾ ਏ ਦੋ ਤਿੰਨ ਵਾਰੀ ਵੀ, ਮਾਤਾ ਜੀ ਉੱਠੋ, ਮਾਤਾ ਜੀ ਉੱਠੋ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਓ। ਮਾਤਾ ਕਹਿ ਰਹੀ, ਪੁੱਤਰਾ ਮੈਨੂੰ ਨਾ ਉਠਾ, ਮੈਨੂੰ ਦਰਸ਼ਨ ਹੋ ਗਏ ਨੇ। ਹੁਣ ਮਾਤਾ ਨੂੰ ਪ੍ਰਤੱਖ ਦਰਸ਼ਨ ਹੋ ਗਏ ਜੀ। ਉਧਰ ਅੱਖਾਂ ਬੰਦ, ਨੇਤਰ ਬੰਦ ਨੇ, ਪਰ ਦਰਸ਼ਨ ਹੋ ਗਏ। ਕਹਿੰਦੀ ਪੁੱਤਰਾ ਮੈਨੂੰ ਹਿਲਾ ਨਾ, ਮੈਨੂੰ ਉਠਾ ਨਾ, ਮੈਂ ਇਸ ਦਰਸ਼ਨਾਂ ਦੇ ਲਈ ਕਦੋਂ ਦੀ ਤਰਸਦੀ ਪਈ ਸੀ। ਕਹਿੰਦਾ ਮਾਂ ਗੁਰੂ ਪਾਤਸ਼ਾਹ ਜੀ ਪ੍ਰਤੱਖ ਆ ਗਏ ਨੇ। ਜਦੋਂ ਮਾਤਾ ਹਾਲੇ ਉਹਦੇ ਆਪਦੇ ਪੁੱਤਰ ਨਾਲ ਗੱਲਾਂ ਕਰਦੀ ਪਈ ਏ, ਉੱਠਣ ਦੀ ਕੋਸ਼ਿਸ਼ ਕਰਦੀ ਏ, ਦੇਖੋ ਬੁੱਢੜਾ ਸਰੀਰ ਆ, ਕਾਫੀ ਸਮੇਂ ਤੋਂ ਬਾਣੀ ਪੜ੍ਹ ਰਹੀ ਸੀ, ਤਾਂ ਉੱਠਣ ਦੇ ਵਿੱਚ ਹੌਲੀ ਹੌਲੀ ਮਾਤਾ ਨੂੰ ਜਿਵੇਂ ਸਮਾਂ ਲੱਗ ਰਿਹਾ। ਗੁਰੂ ਪਾਤਸ਼ਾਹ ਜੀ ਖੁਦ ਅੰਦਰਲੇ ਕਮਰੇ ਚੋਂ ਜਾ ਕੇ ਮਾਂ ਦੇ ਕੋਲ ਖੜੇ ਹੋ ਜਾਂਦੇ ਤੇ ਮਾਤਾ ਨੂੰ ਕਹਿੰਦੇ, ਮਾਂ ਤੂੰ ਬੁਲਾਇਆ ਤੇ ਦੇਖ ਮੈਂ ਤੇਰੀ ਤਾਂਘ ਨਾਲ ਚੱਲਦਾ ਹੋਇਆ ਆ ਗਿਆ। ਮਾਤਾ ਜੀ ਵੀ ਮੱਥਾ ਟੇਕਦੇ ਨੇ, ਦਰਸ਼ਨੇ ਦੀਦਾਰ ਕਰਦੇ ਨੇ, ਮਿਲਦੇ ਨੇ ਗੁਰੂ ਪਾਤਸ਼ਾਹ ਜੀ ਨੂੰ। ਸੇਵਾਦਾਸ ਨੂੰ ਤੇ ਮਾਤਾ ਜਿਹੜੇ ਹੈਗੇ ਆ ਉਹਨਾਂ ਨੂੰ ਦੋਨਾਂ ਨੂੰ ਆਪਣੇ ਸੀਨੇ ਨਾਲ ਲਾਉਂਦੇ ਨੇ ਗੁਰੂ ਪਾਤਸ਼ਾਹ ਜੀ। ਉਹਨਾਂ ਦੇ ਸਿਰ ਤੇ ਮਾਤਾ ਜੀ ਦੇ ਹੱਥ ਰੱਖਦੇ ਨੇ, ਮਾਤਾ ਜੀ ਦੇ ਭਾਗ ਭਰੀ ਦੇ ਉਹਨਾਂ ਨੂੰ ਕਹਿੰਦੇ ਨੇ, ਤੇਰਾ ਜਨਮ ਤੇ ਮਰਨ ਮੈਂ ਦੋਨੋਂ ਮੁਕਤ ਕਰ ਦਿੱਤੇ ਨੇ। ਕਹਿੰਦੇ ਆ ਉਸ ਵੇਲੇ ਮਾਤਾ ਨੂੰ ਪੂਰਾ ਕਹਿ ਲੋ ਕਿ ਗਿਆਨ ਬਖਸ਼ ਦਿੱਤਾ ਪਾਤਸ਼ਾਹ ਜੀ ਨੇ। ਜਦੋਂ ਵੀ ਆਪ ਦਾ ਮਿਹਰਾਂ ਭਰਿਆ ਹੱਥ ਮਾਤਾ ਦੇ ਸਿਰ ਤੇ ਧਰਿਆ, ਕਹਿੰਦੇ ਮਾਂ ਨੂੰ ਲੋਕ ਪਰਲੋਕ ਤੋਂ ਉੱਪਰ ਦੀ ਸੋਝੀ ਹੋ ਗਈ। ਹੁਣ ਮਾਤਾ ਜੀ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮਾਤਾ ਦੇ ਜਿਹੜੇ ਵਿਰਾਗ ਚੋਂ ਹੰਝੂ ਛਲਕ ਪਏ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਮਾਤਾ ਜਿਹੜਾ ਤੂੰ ਮੇਰੇ ਲਈ ਕੱਪੜਾ ਬੁਣਿਆ ਏ ਉਹ ਮੈਨੂੰ ਨਹੀਂ ਦੋਏਂਗੀ ਚੋਲੇ ਦੇ ਲਈ? ਮਾਤਾ ਜੀ ਉਹ ਚੋਲਾ ਜਿਹੜਾ ਕੱਪੜਾ ਲੈ ਕੇ ਆਉਂਦੇ ਆ ਪਾਤਸ਼ਾਹ ਜੀ ਨੂੰ, ਕਹਿੰਦੀ ਪਾਤਸ਼ਾਹ ਜੀ ਏਦਾਂ ਨਹੀਂ ਤੁਹਾਨੂੰ ਦੇਣਾ। ਪਾਤਸ਼ਾਹ ਜੀ ਕਹਿੰਦੇ ਕਿੱਦਾਂ ਦੇਣਾ ਵਾ ਆਪਦੇ ਪੁੱਤਰ ਨੂੰ? ਕਹਿੰਦੀ ਆ ਪੁੱਤਰਾ ਪਿੰਡ ਦੇ ਵਿੱਚੋਂ ਦਰਜੀ ਸੱਦ ਕੇ ਲਿਆ। ਪਾਤਸ਼ਾਹ ਜੀ ਤੁਸੀਂ ਸਾਡੇ ਘਰੇ ਥੋੜਾ ਸਮਾਂ ਰੁਕੋ, ਅਸੀਂ ਤੁਹਾਨੂੰ ਉਸੇ ਸਵਾ ਕੇ ਦੇਣਾ ਚਾਹੁੰਦੇ ਆ, ਮੈਂ ਤੁਹਾਨੂੰ ਉਸ ਚੋਲੇ ਦੇ ਵਿੱਚ, ਉਹਨਾਂ ਕੱਪੜਿਆਂ ਦੇ ਵਿੱਚ ਖੁਦ ਦਰਸ਼ਨ ਕਰਕੇ ਦੇਖਣਾ ਚਾਹੁੰਦੀ ਹਾਂ। ਮਾਤਾ ਕਹਿੰਦੀ, ਸੱਚੇ ਪਾਤਸ਼ਾਹ ਤੁਸੀਂ ਉਹ ਚੋਲਾ ਜ਼ਰੂਰ ਪਾਇਓ, ਕਿਉਂਕਿ ਮੈਨੂੰ ਲੋਕ ਚੇਡਾਂ ਕਰਦੇ ਸੀ, ਜਿਸ ਪਾਤਸ਼ਾਹ ਦੇ ਲਈ ਤੂੰ ਆ ਖੱਦਰ ਦੇ ਕੱਪੜੇ ਬਣਾਉਂਦੀ ਪਈ ਏ, ਉਹ ਬਹੁਤ ਹੀ ਕੀਮਤੀ, ਇਸ ਤੋਂ ਵੀ ਜ਼ਿਆਦਾ ਕੀਮਤੀ ਵਸਤਰਾਂ ਪੁਸ਼ਾਕ ਪਹਿਨਦੇ ਨੇ। ਤੁਸੀਂ ਮੇਰੀ ਗਰੀਬਣੀ ਦਾ ਕਹਿੰਦੇ ਹੋ ਇਹ ਵਸਤਰ ਜ਼ਰੂਰ ਪਾ ਕੇ ਇੱਕ ਵਾਰ ਮੈਨੂੰ ਦਰਸ਼ਨ ਦਿਓ ਜੀ। ਗੁਰੂ ਪਾਤਸ਼ਾਹ ਜੀ ਨੇ ਜੀ ਫਿਰ ਉਸ ਮਾਈ ਦੀ ਇੱਛਾ ਪੂਰੀ ਕੀਤੀ। ਦਰਜੀ ਤੋਂ ਸਵਾਇਆ ਗਿਆ ਉਹ ਕੱਪੜਾ ਚੋਲਾ ਬਣਾਇਆ ਗਿਆ, ਸੱਚੇ ਪਾਤਸ਼ਾਹ ਜੀ ਨੇ ਪਹਿਨਿਆ ਤੇ ਮਾਂ ਨੂੰ ਤੇ ਸਾਰੀ ਸੰਗਤ ਨੂੰ ਫਿਰ ਉਸ ਚੋਲੇ ਦੇ ਵਿੱਚ ਦਰਸ਼ਨ ਦੀਦਾਰ ਦਿੱਤੇ। ਗੁਰੂ ਪਾਤਸ਼ਾਹ ਜੀ ਦੀ ਇਹ ਸਾਖੀ ਸੁਣ ਕੇ ਸਾਡੇ ਮਨ ਦੇ ਵਿੱਚ ਵੀ ਇਹ ਵਿਸ਼ਵਾਸ ਪੱਕਾ ਹੋ ਜਾਂਦਾ ਏ ਸੰਗਤ ਜੀ ਕਿ ਜੇਕਰ ਕੋਈ ਸੱਚੇ ਮਨ ਭਿੱਜ ਕੇ ਆਪਣੇ ਵਾਹਿਗੁਰੂ ਦੇ ਦਰਸ਼ਨ ਕਰਨਾ ਚਾਹਵੇ ਤਾਂ ਅੱਜ ਵੀ ਪ੍ਰਤੱਖ ਦਰਸ਼ਨ ਹੁੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਸ ਲੋੜ ਆ ਜੀ ਕਿ ਅਸੀਂ ਸਾਨੂੰ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ। ਅਸੀਂ ਸਾਰੇ ਕੰਮ ਗੁਰਬਾਣੀ ਮੁਤਾਬਕ ਕਰਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੇ ਨੇਚਾ ਰੱਖੀਏ ਤੇ ਬੇਨਤੀ ਕਰੀਏ ਕਿ ਦਾਤਿਆ, ਜਿਵੇਂ ਤੁਸੀਂ ਸੇਵਾਦਾਸ ਨੂੰ ਦਰਸ਼ਨ ਦਿੱਤੇ, ਜਿਵੇਂ ਤੁਸੀਂ ਉਸ ਦੀ ਮਾਤਾ ਨੂੰ ਦਰਸ਼ਨ ਦਿੱਤੇ, ਕਿਤੇ ਸਾਡੇ ਗਰੀਬ ਦੀ ਵੀ ਸੁਣ ਲਓ, ਸਾਨੂੰ ਵੀ ਤੁਸੀਂ ਦਰਸ਼ਨ ਦੇ ਕੇ ਨਿਹਾਲ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ ਤੇ ਜੇਕਰ ਤੁਹਾਨੂੰ ਸੁਣ ਕੇ ਆਨੰਦ ਆਇਆ ਤਾਂ ਜ਼ਰੂਰ ਅੱਗੇ ਤੋਂ ਅੱਗੇ ਸਾਂਝਾ ਜ਼ਰੂਰ ਕਰਿਓ ਤੇ ਸਾਨੂੰ ਦਿਓ ਜੀ ਇਜਾਜ਼ਤ, ਭੁੱਲ ਚੁੱਕ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।